ਆਹ ਮਸ਼ੀਨ ਨੇ ਆਲੂ ਦੀ ਖੇਤੀ ਕਰਨ ਵਾਲੇ ਕਿਸਾਨਾਂ ਦੀ ਲੇਬਰ ਵਾਲੀ ਚਿੰਤਾ ਹੁਣ ਬਿਲਕੁਲ ਹੀ ਖਤਮ ਕਰਤੀ ਆ। ਮਸ਼ੀਨ ਨਾਲ ਹੀ ਆਲੂ ਪੱਟ ਕੇ ਆਪੇ ਟਰਾਲੀ ਭਰ ਜਾਂਦੀ ਆ ਤੇ ਮਸ਼ੀਨ ਨਾਲ ਹੀ ਢੇਰ ਲੱਗ ਜਾਂਦਾ। ਇਹਨੂੰ ਬਣਾਉਣ ਵਾਲਾ ਆਹ ਗੱਭਰੂ ਆ ਹਰਿੰਦਰ ਸਿੰਘ।
ਇਹ ਕਿੰਨੇ ਚਿਰ ਦੀ ਮਿਹਨਤ ਆ?
ਇਹਨੂੰ ਵੀ ਲੱਗੇ ਨੂੰ ਹੋ ਗਿਆ 5 ਸਾਲ। 100 ਕਿੱਲੇ ਦੀ ਖੇਤੀ ਕਰਦਾ ਉਹਦੇ ਲਈ ਵਾਧੂ ਆ ਜੀ ਇਹ ਮਾਡਲ। ਟਾਇਰ ਹਿੱਸਾ ਵੀ ਕਟਾਈ ਕਰਦਾ ਇਹਦਾ।
ਇਹਦਾ ਫਾਇਦਾ ਕੀ ਹੈ?
ਇਹ ਬੰਨਿਆਂ ਤੇ ਆਪਣਾ ਆਰਾਮ ਨਾਲ ਮੁੜ ਜਾਂਦੀ ਹੈ ਜੀ।
ਅੱਛਾ।
ਆਪਣੀ ਜਿਹੜਾ ਜਿਹੜਾ ਮੇਨ ਸਰੀਆ ਹੁੰਦਾ ਵਾ ਇਹ ਸਾਰਾ ਰਬੜ ਕੋਟਿੰਗ ਆ ਜੀ ਸਾਰਾ।
ਜੀ, ਅੱਛਾ, ਇਹਦੇ ਨਾਲ ਫਾਇਦਾ ਵੀ ਛਿੱਲ ਨਹੀਂ ਹੁੰਦਾ ਆਲੂ ਨਾ, ਖਰਾਬ ਨਹੀਂ ਹੋਊਗਾ।
ਹਾਂਜੀ, ਆਲੂ ਛਿੱਲ ਨਹੀਂ ਹੁੰਦਾ ਜੀ। ਹਾਂਜੀ, ਕੋਈ ਵੀ ਘਰ ਆਪਣਾ ਕਿਰਾਏ ਦਾ ਕੰਮ ਕਰ ਰਿਹਾ ਜੀ, ਉਹਨਾਂ ਲਈ ਬੜੀ ਵਧੀਆ ਚੀਜ਼ ਆ ਜੀ ਇਹ।
ਹਾਂ, ਵੀ ਉਹ ਲਿਜਾ ਸਕ।
ਜਿਵੇਂ ਆਪਾਂ ਆਲੂ ਪੱਟ ਲਿਆ, ਟਰਾਲੀ 'ਚ ਪਾਤਾ ਉਹਨੇ ਆਲੂ ਮਸ਼ੀਨ ਨੇ, ਫਿਰ ਇੱਧਰ ਆ ਗਿਆ ਸਾਰਾ ਸਿਸਟਮ ਮਤਲਬ ਮਸ਼ੀਨ।
ਹਾਂ ਹਾਂ, ਲਾਗਤ ਕਿੰਨੀ ਕਾ ਇਹਦੀ ਤੁਹਾਡੀ?
ਲਾਗਤ ਜੀ ਇਹ 'ਚ 8 ਤੋਂ 9 ਲੱਖ ਤੇ ਇਹਦੇ 'ਚ ਹੋਰ ਰੇਟ ਘਟੂਗਾ ਇਹਦੇ 'ਚ ਮਤਲਬ ਜੀ।
ਅੱਛਾ,
ਅਗਲੀ ਵਾਰ ਆਪਾਂ ਨਾ ਇਹਦੇ 'ਚ ਪਿਆਜ਼, ਚੁਕੰਦਰ ਜਾਂ ਕੁਛ ਵੀ ਮਤਲਬ ਜਿਹੜੀ ਵੱਟ ਦੇ ਵਿੱਚ ਹੁੰਦੀ ਆ ਫਸਲ ਸਾਰੀ ਆਪਾਂ ਇਹਨਾਂ ਟਰੈਲ ਲਗਾਵਾਂਗੇ ਅਗਲੀ ਵਾਰੀ ਇਸੇ ਮਸ਼ੀਨ ਨਾਲ।
ਹੂੰ ਹੂੰ ਜੀ, ਠੀਕ ਆ। ਅੱਛਾ, ਮਤਲਬ ਇਸੇ ਮਸ਼ੀਨ ਨਾਲ ਆਲੂ ਨਹੀਂ ਇਕੱਲਾ, ਹੋਰ ਵੀ ਬਹੁਤ ਕੁਝ ਪੱਟ ਸਕ।
ਆਲੂ ਹੋਰ ਵੀ ਬਹੁਤ ਕੁਛ ਕਰ ਸਕਦੇ ਆਪਾਂ ਇਹਨਾਂ ਨਾਲ।
ਹੁਣ ਆਪਾਂ ਇਹ ਕਹਿੰਦੇ ਆ ਵੀ ਅਸੀਂ ਬਾਹਰਲੇ ਮੁਲਕ ਦੀ ਫਲਾਣੇ ਦੀ ਮਸ਼ੀਨ ਮੰਗਾਈ ਆ, ਤੇ ਚੰਗੀ ਗੱਲ ਆ ਵੀ ਆਪਣੇ Punjab ਦੀਆਂ ਹੀ ਮਸ਼ੀਨਾਂ ਜੇ ਆਪਾਂ ਆਪ ਵਰਤ ਲਈਏ ਇੱਥੇ ਬਣਾ ਕੇ, ਹਨਾ।
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਜੀ। ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ, Walk with turna ਵੇਖ ਰਹੇ ਹੋ, ਮੈਂ ਹਾਂ ਅਮਰੀਕ ਸਿੰਘ ਟੁਰਨਾ। ਆਲੂ ਦੀ ਖੇਤੀ ਕਰਨ ਵਾਲੇ ਕਿਸਾਨਾਂ ਵਾਸਤੇ ਹੁਣ ਲੇਬਰ ਦਾ ਝੰਜਟ ਖਤਮ ਹੋ ਗਿਆ, ਕਿਉਂਕਿ ਐਦਾਂ ਦੀਆਂ ਮਸ਼ੀਨਾਂ ਬਣ ਗਈਆਂ ਵੀ ਜਿਹੜੀ ਮਸ਼ੀਨਾਂ ਤੁਸੀਂ ਆਲੂ ਪੱਟ ਕੇ ਬਾਅਦ ਚ ਟਰਾਲੀ 'ਚ ਵੀ ਲੋਡ ਕਰ ਸਕਦੇ ਹੋ ਤੇ ਲੋਡ ਕਰਕੇ ਉਹਦੇ ਨਾਲ ਢੇਰ ਵੀ ਲਾ ਸਕਦੇ ਹੋ। ਇਹ ਸਾਰਾ ਮਸ਼ੀਨੀਕਰਨ ਹੋ ਗਿਆ ਤੇ ਮਸ਼ੀਨ ਦੀ ਕਾਢ ਕੀਤੀ ਆ ਬਾਈ ਹਰਿੰਦਰ ਸਿੰਘ ਹੋਣਾ ਨੇ, ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਠੀਕ ਹੈ ਜੀ।
ਇਹ ਨਾ 2 ਸਾਲ ਪਹਿਲਾਂ ਵੀ ਇਹਨਾਂ ਨੇ ਇੱਕ ਖੋਜ ਕੀਤੀ ਸੀ, ਉਹ ਵੱਡੀ ਮਸ਼ੀਨ ਸੀ, ਤੇ ਇਹ ਹੁਣ ਛੋਟੀ ਮਸ਼ੀਨ ਬਣਾਈ ਹੈ ਇਹਨਾਂ ਨੇ, ਤੇ ਵਧਾਈਆਂ ਬਾਈ, ਹੈਂ, ਨਵਾਂ ਫੇਰ ਇੱਕ ਆਵਿਸ਼ਕਾਰ ਕਰਤਾ ਤੁਸੀਂ।
ਵਧਾਈ ਤੁਹਾਨੂੰ ਬਹੁਤ ਬਹੁਤ ਜੀ। ਹਾਂਜੀ ਹਾਂਜੀ, ਇਹ ਸਭ ਤੋਂ ਛੋਟਾ ਮਾਡਲ ਆਉਂਦਾ ਵਾ ਬਹੁਤ ਜ਼ਿਆਦਾ।
ਹਾਂ, ਤੇ ਚਲੋ ਵਧੀਆ ਵੀ ਲੇਬਰ ਦੀ ਸਮੱਸਿਆ ਬਹੁਤ ਆਉਂਦੀ ਆ ਨਾ, ਤੇ ਹੁਣ ਇਹਦੇ ਨਾਲ ਫਿਰ ਇੱਕ ਤਾਂ ਇਹ ਆ ਵੀ ਲੇਬਰ, ਬਾਕੀ ਟਾਈਮ ਵੀ ਬਚਦਾ।
ਹਾਂਜੀ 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 ਹਾਂਜੀ, ਟਾਈਮ ਦੀ ਬਚਤ ਹੋਊਗੀ ਬਹੁਤ ਜ਼ਿਆਦਾ ਜੀ।
ਇਹ ਕਿੰਨੇ ਚਿਰ ਦੀ ਮਿਹਨਤ ਆ?
ਇਹਨੂੰ ਵੀ ਲੱਗੇ ਨੂੰ ਹੋ ਗਿਆ 5 ਸਾਲ।
ਅੱਛਾ,
ਬਾਕੀ ਦੂਜੀ ਮਸ਼ੀਨ ਤਾਂ ਆਪਾਂ ਨੂੰ 15 ਸਾਲ ਹੋ ਗਏ ਲੱਗੇ ਸੀ ਉਹਦੇ ਉੱਤੇ ਆਪਾਂ ਨੂੰ।
ਹਾਂ ਠੀਕ ਹੈ।
ਇਹ ਤਾਂ ਸਾਲ 'ਚ ਦਰ ਕਰ ਲਈ।
ਤੇ ਇਹ ਹੁਣ ਪੂਰਾ ਕੰਪਲੀਟ ਆ ਕਿ ਇਹਦੇ 'ਚ ਕੋਈ ਸੋਧ ਹੋਣੀ ਆ?
ਇਹ ਸੋਧਾਂ ਹਜੇ ਬਹੁਤ ਹੋਣੀਆਂ। ਇਹ ਪਹਿਲਾ ਮਾਡਲ ਆ, ਟਰਾਇਲ ਤੇ ਚੱਲ ਰਿਹਾ ਆਪਣਾ ਜੀ ਇਹ।
ਹਾਂ, ਇਹ ਤੁਹਾਨੂੰ ਦੱਸ ਦਈਏ ਜੀ ਵੀ ਜਲੰਧਰ ਜ਼ਿਲ੍ਹੇ ਦੇ ਵਿੱਚ ਬਾਈ ਹੁਣੀ ਆਏ ਹੋਏ ਆ ਤੇ ਇੱਥੇ ਜਲੰਧਰ ਜ਼ਿਲ੍ਹੇ ਦੇ ਵਿੱਚ ਟਰਾਇਲ ਚੱਲ ਰਿਹਾ। ਤੇ ਜੇ ਤੁਸੀਂ ਇਹ 3-4 ਦਿਨਾਂ ਦੇ ਵਿੱਚ ਵੀਡੀਓ ਵੇਖ ਰਹੇ ਹੋ, ਮਤਲਬ ਮਾਰਚ ਮਹੀਨੇ ਦੇ ਐਂਡ ਤੇ ਤੇ ਅਪ੍ਰੈਲ ਦੇ ਸ਼ੁਰੂ ਦੇ ਵਿੱਚ, ਤੇ ਇੱਥੇ ਤੁਸੀਂ ਆ ਕੇ ਖੁਦ ਵੀ ਵੇਖ ਸਕਦੇ ਹੋ, ਹਨਾ, ਕਿਉਂਕਿ ਹਾਲੇ ਤੁਸੀਂ ਹਫ਼ਤਾ ਕੁ ਮੈਨੂੰ ਲੱਗਦਾ ਹੈਗੇ ਆ, ਮਤਲਬ ਅਪ੍ਰੈਲ ਦੇ 2-4 ਤਰੀਕ ਤੱਕ ਫੋਨ ਤੇ ਤੁਸੀਂ ਇਹਨਾਂ ਨਾਲ ਰਾਬਤਾ ਕਰ ਲਿਓ, ਜੇ ਇੱਥੇ ਹੀ ਹੋਏ ਤੇ ਇਹਨਾਂ ਨਾਲ ਇਹ ਤੁਸੀਂ ਆ ਕੇ ਵੇਖ ਸਕਦੇ ਹੋ।
ਹਾਂਜੀ, ਸਹੀ ਹੈ ਜੀ। ਹਾਂਜੀ, ਹਫ਼ਤੇ ਇੱਥੇ ਹੈਗੇ ਜੀ ਆਪਾਂ।
ਇਹ ਉਹਨਾਂ ਕਿਸਾਨਾਂ ਲਈ ਵੀ ਜਿਹੜੇ ਵੱਡੀ ਖੇਤੀ ਕਰਦੇ ਆ, ਬਾਕੀ ਉਹਨਾਂ ਦੇ ਲਈ ਵੀ ਆ ਜਿਨ੍ਹਾਂ ਨੇ ਮਸ਼ੀਨਾਂ ਲੈ ਕੇ ਗਾਂਹ ਮਤਲਬ ਕਿਰਾਇਆ ਢੋਣਾ, ਹਨਾ।
ਕਿਰਾਏ ਦਾ ਕੰਮ ਕਰਨਾ। ਹਾਂਜੀ ਹਾਂਜੀ,
ਤੇ ਇਹ ਕੰਮ ਕਿਵੇਂ ਕਰਦੀ ਬਾਈ ਸਮਝੀਏ ਆਪਾਂ ਸਾਰਾ ਪਹਿਲਾਂ, ਆ ਜਾਓ ਜੀ।
ਕੰਮ ਆਪਾਂ ਸਟਾਰਟਿੰਗ ਚੱਲਦੇ ਹਾਂ ਡਿੱਗਰ ਤੋਂ ਜੀ।
ਆ ਸਾਰਾ ਮਕੈਨਿਜ਼ਮ ਸਮਝਣਾ ਪੈਣਾ ਆਪਾਂ ਨੂੰ ਇਹਦਾ ਵੀ ਕਿਵੇਂ ਇਹ ਕੰਮ ਕਰਦਾ।
ਕਿਉਂਕਿ ਡਿੱਗਰ ਦੇ ਨਾਲ ਵੈਸੇ ਤਾਂ ਆਪ ਵੀ ਪੱਟਦੀ ਹੈ ਇਹ, ਪਰ ਡਿੱਗਰ ਦੇ ਨਾਲ ਇਹਦੀਆਂ ਦੋ ਫਿਰ।
ਇਹ ਨਾਰਮਲੀ ਜੀ ਡਿੱਗਰ ਵਾਂਗੂ ਡਿੱਗਰ ਆ ਤੇ ਆਪਣਾ ਆ ਗਿਆ ਇਹ ਟੌਪ ਲਿੰਕ 'ਚ ਹੀ ਪੈ ਜਾਂਦਾ ਵਾ ਜੇ ਪਾਉਣਾ ਹੋਵੇ, ਤੇ ਆਪਣਾ ਫੱਟੀ ਵਿੱਚ ਹੀ ਪੈਂਦਾ ਜੀ ਇਹ।
ਹਾਂ ਹਾਂ, ਠੀਕ ਹੈ, ਠੀਕ ਹੈ
ਤੇ ਆਹ ਪਿੱਛੇ ਕਿੱਟ ਲੱਗ ਜਾਂਦੀ ਇਹਦੇ ਮਗਰ।
ਜੀ।
ਜੇ ਆਲੂ ਆਪਾਂ ਲਾਈਨਾਂ 'ਚ ਲਾਉਣਾ ਵਾ, ਆਹ ਕਿੱਟ ਲਗਾ ਲਓ। ਜੇ ਆਪਾਂ ਆਲੂ ਸਿੱਧੇ ਡਾਇਰੈਕਟ ਥੱਲੇ ਰੱਖਣੇ ਆ ਆਪਾਂ ਲੇਬਰ ਨੂੰ ਚੁਕਾਉਣ ਲਈ, ਇਹ ਕਿੱਟ ਨਾਲੋਂ ਲੈ ਜਾਂਦੀ ਮਤਲਬ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੰਮ ਇਹ ਸਾਰਾ ਪਟਾ ਜੀ।
ਆ ਵੀ ਪਟਾ ਹੀ ਦਿੱਤਾ। ਅੱਛਾ,
ਤੇ ਬਾਕੀ ਜਿੰਨਾ ਆਪਣਾ ਰਬੜ ਗਰਾਰੀਆਂ ਤੇ ਜੰਪ ਸਾਰੇ ਆਪਣਾ ਰਬੜ ਕੋਟਿੰਗ ਸਾਰੀ ਆ।
ਹਾਂ ਹਾਂ, ਆ ਵੀ ਕੋਟਿੰਗ ਆ ਪੈਪ
ਆਪਣੀ ਜਿਹੜਾ ਜਿਹੜਾ ਮੇਨ ਸਰੀਆ ਹੁੰਦਾ ਵਾ, ਇਹ ਸਾਰਾ ਰਬੜ ਕੋਟਿੰਗ ਆ ਜੀ ਸਾਰਾ।
ਜੀ। ਅੱਛਾ, ਇਹਦੇ ਨਾਲ ਫਾਇਦਾ ਵੀ ਛਿੱਲ ਨਹੀਂ ਹੁੰਦਾ ਆਲੂ ਨਾ, ਖਰਾਬ ਨਹੀਂ ਹੋਊਗਾ।
ਹਾਂਜੀ, ਆਲੂ ਛਿੱਲ ਨਹੀਂ ਹੁੰਦਾ ਜੀ। ਹਾਂਜੀ,
ਅੱਛਾ, ਇਹ ਫਿਰ ਆਪਾਂ ਨੂੰ ਮੂੰਹ ਇਦਾਂ ਘਟਾਉਣਾ ਪੈਂਦਾ ਕਿਉਂਕਿ ਮਸ਼ੀਨ ਦਾ ਫਿਰ ਗਲਾ ਉਸ ਹਿਸਾਬ ਨਾਲ ਹੈ ਨਾ
ਮਸ਼ੀਨ ਦਾ ਇਹ ਆਪਾਂ 20 ਇੰਚ ਆਲੂ ਇਕੱਠਾ ਕਰ ਦਿੰਦੇ ਆ।
ਜੀ।
ਦੂਜੀ ਮਸ਼ੀਨ ਜਿਹੜੀ ਆਪਣੀ ਆ ਜਾਂਦੀ ਹੈ 30 ਇੰਚ।
ਠੀਕ ਆ।
30 ਇੰਚ ਦਾ ਜਿਹੜਾ ਆਲੂ ਇਹ ਨਾ ਆਪਾਂ ਜਿਵੇਂ ਜਨਵਰੀ ਫਰਵਰੀ ਮਹੀਨੇ ਆਲੂ ਥੋੜਾ ਗਿੱਲਾ ਹੁੰਦਾ ਵਾ, ਉਹਨੂੰ ਧੁੱਪ ਲਵਾਉਣੀ ਹੁੰਦੀ ਘੰਟਾ 2 ਘੰਟੇ, ਆਲੂ ਜਦੋਂ ਸੁੱਕ ਜਾਂਦਾ ਵਾ ਤੇ ਬਾਅਦ ਚ ਇਹ ਮਸ਼ੀਨ ਆਪਾਂ ਚੁੱਕਣਾ ਹੁੰਦਾ ਵਾ।
ਹੂੰ, ਬਿਲਕੁਲ, ਹਾਂ ਜੀ, ਠੀਕ ਆ। ਫਿਰ ਇਹ ਮੁੜਦਾ ਵੀ ਆ ਨਾ ਸ਼ਾਇਦ ਡਿੱਗਰ ਦੇ ਵਿੱਚ।
ਇਹ ਜੀ ਆਪਣਾ ਹਿੱਸਾ ਕਟਾਈ ਵੀ ਕਰਦਾ ਇਹਦਾ, ਇਹ ਹਿੱਸਾ ਕਟਾਈ ਵੀ ਕਰਦਾ ਵਾ।
ਠੀਕ ਆ, ਕਿਉਂਕਿ ਆਮ ਜਿਹੜੇ ਤੁਸੀਂ ਡਿੱਗਰ ਵੇਖੇ ਹੋਣੇ, ਉਹ ਲਿਫਟ ਤੇ ਵੇਟ ਆਉਂਦਾ ਉਹਨਾਂ ਦਾ ਹਨਾ, ਉਹ ਪਿੱਛੇ ਰੂਲਾ ਜ਼ਰੂਰ ਹੁੰਦਾ, ਡਰਮ ਜਿਹਾ ਵੀ ਜਿਹੜਾ ਰਿੜਦਾ ਜਾਂਦਾ ਆ, ਪਰ ਇਹਦੇ ਪਿੱਛੇ ਟਾਇਰ ਲੱਗੇ ਆ, ਟਾਇਰ ਕਟਾਈ ਕਰਦੇ ਆ ਵੀ ਤੁਸੀਂ ਇਹਦਾ ਵੇਟ ਨਾ ਚੁੱਕੋ, ਸਗੋਂ ਹਾਈਡ੍ਰੋਲਿਕ ਤੇ ਇਹਨੂੰ ਮੋੜ ਸਕਦੇ ਹੋ ਹਨਾ।
ਹਾਂਜੀ ਹਾਂਜੀ ਹਾਂਜੀ, ਰੜਦਾ ਜਾਂਦਾ ਹੁੰਦਾ ਜੀ। ਹਾਂਜੀ ਹਾਂਜੀ, ਇਹ ਆਪਣਾ ਡਿਸਟ੍ਰੀਬਿਊਟਰ ਤੇ ਮੁੜਦਾ, ਜੇ ਆਪਣਾ ਸਟੀਅਰਿੰਗ ਨਾਲ ਵੀ ਹੈ ਉਹਦੇ ਨਾਲ ਹੀ ਕਟਾਈ ਕਰਦਾ ਜੀ ਇਹ।
ਅੱਛਾ, ਵੀ ਮਤਲਬ ਲੋੜ ਹੀ ਨਹੀਂ, ਉਹ ਮੈਨੂਅਲੀ ਕਰਨ ਦੀ ਲੋੜ ਨਹੀਂ, ਆਟੋਮੈਟਿਕ ਹੀ ਮੁੜੇਗਾ ਉਧਰੋਂ।
ਹਾਂਜੀ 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 ਹਾਂਜੀ, ਆਟੋਮੈਟਿਕ ਮੁੜਦਾ ਜੀ ਇਹ।
ਠੀਕ ਆ, ਹੁਣ ਆਪਾਂ ਆਈਏ ਜੀ ਮਸ਼ੀਨ ਤੇ।
ਹਾਂਜੀ
ਸ਼ਾਨ Agriculture. ਅੱਛਾ, ਇਹ ਨਾਮ ਤੁਸੀਂ ਬ੍ਰਾਂਡ ਦਾ ਇਹੀ ਰੱਖਿਆ?
ਹਾਂਜੀ, ਸ਼ਾਨ। ਹਾਂਜੀ,
ਠੀਕ ਹੈ ਜੀ। ਹਾਂ, ਹੁਣ ਜਿੱਦਾਂ ਆਹ ਮਸ਼ੀਨ ਲੱਗੀ ਪਈ ਇੱਥੇ, ਇਹ ਸਿੰਗਲ ਜੇ ਇੱਦਾਂ ਹੀ ਪਟਾਉਣੀ ਹੈ ਤਾਂ ਸਿੰਗਲ ਪੱਟੂਗੀ।
ਸਿੰਗਲ ਪੱਟੂਗੀ ਜੀ।
ਠੀਕ ਆ।
ਆਪਣੀ ਉਧਰ ਦੋ ਰੋ ਪੱਟੀ ਹੋਈ ਆ, ਦੋਵਾਂ ਦਾ ਆਪਾਂ, ਹਾਂ, ਡਿੱਗਣ ਪੱਟ ਕੇ ਇਹਦਾ ਕੰਮ ਜਲਦੀ ਨਿਬੜੂਗਾ।
ਹਾਂ, ਉਹ ਦੋਵਾਂ ਦਾ ਜੇ ਡਿੱਗਰ ਨਾ ਪੱਟ ਕੇ ਦੋਵਾਂ। ਠੀਕ ਆ,
ਜਿੱਥੇ ਆਪਣਾ ਕਿੱਲੇ ਇੱਕ ਦਾ ਕੰਮ ਆ, ਅੱਧੇ ਕਿੱਲੇ ਨਾਲ ਨਿਬੇੜ ਦੂ ਕੰਮ ਇਹ।
ਠੀਕ ਆ ਜੀ।
ਤੇ ਬਾਕੀ ਆਪਣੀ ਟੌਪ ਲਿੰਕ ਲੱਗੀ ਸਾਈਡ ਤੇ, ਇਹਨੂੰ ਚਾਹੇ ਆਪਾਂ ਸੈਂਟਰ ਵਿੱਚ ਵੀ ਚਲਾ ਸਕਦੇ ਆ ਮਸ਼ੀਨ ਨੂੰ, ਜਾਂ ਇਹਨੂੰ ਥੋੜਾ ਜਿਹਾ ਆਪਾਂ ਖੱਬੇ ਜਾਂ ਸੱਜੇ ਵੀ ਚਲਾ ਸਕਦੇ ਇਹਨੂੰ, ਜਿਵੇਂ ਲੋਟ ਲੱਗਦਾ ਆਪਾਂ ਨੂੰ ਚਲਾਉਣ 'ਚ।
ਹਾਂਜੀ ਹਾਂਜੀ, ਹਾਂ ਜੀ, ਠੀਕ ਆ, ਓਕੇ,
ਇਹ ਸੈਂਟਰ 'ਚ ਆ ਜਾਂਦੀ ਆ।
ਸਹੀ ਹੈ। ਮਤਲਬ ਉਹ ਤੁਸੀਂ ਅਲਾਈਨਮੈਂਟ ਆਪਦੇ ਹਿਸਾਬ ਨਾਲ ਕਿਸਾਨ ਜਿੱਦਾਂ ਕਰਨਾ ਚਾਹੁੰਦੀ ਆ।
ਸਾਰੀ ਐਡਜਸਟਮੈਂਟ ਦਿੱਤੀ ਹੋਈ ਆ ਆਪਣੀ ਆਪਣੀ ਸਾਰੀ 30 ਇੰਚ ਬੈੱਡ ਆਪਣਾ, 26 ਇੰਚੀ, ਸਾਰੇ ਤਰ੍ਹਾਂ ਦੀ ਪਟਾਈ ਕਰ ਸਕਦੇ ਆ ਇਹਦੇ ਨਾਲ
ਠੀਕ ਆ ਜੀ, ਓਕੇ। ਤੇ ਐਵਰੇਜ ਕੱਢ ਕੇ ਵੇਖੀ ਕਿੰਨੇ ਕੁ ਚਿਰ ਚ ਇਹ ਕਿੱਲਾ ਨਿਬੇੜਦੀ ਹੈ?
ਜੀ। ਇਹਦੀ ਐਵਰੇਜ ਹੈਗੀ ਆ ਦਿਨ ਦੀ 4 ਕਿੱਲੇ ਜੀ।
ਓਕੇ, ਠੀਕ ਹੈ,
ਬਾਕੀ ਬਾਣ ਦੇ ਸਿਰ ਤੇ ਆ, ਜੇ ਬਾਣ ਸਾਫ ਸੁਥਰਾ ਕਿਵੇਂ ਮੈਂ ਕਹਿ ਦਈਏ ਆਪਾਂ, ਜਿਵੇਂ ਡਾਕਰ ਪੈਲੀ ਆ, ਜੇ ਰੇਵੇਸਲ ਪੈਲੀ 'ਚ ਥੋੜਾ ਜ਼ਿਆਦਾ ਏਰੀਆ ਨਿਕਲ ਜਾਂਦਾ ਵਾ।
ਹਾਂ, ਸਹੀ ਆ। ਮਤਲਬ ਜਿਹੜਾ ਦੋਨਾ ਆਲੂ ਲਈ ਮੰਨਿਆ ਹੀ ਜਾਂਦਾ, ਜੇ ਦੋਨੇ ਦੇ ਵਿੱਚ ਹੋਊਗਾ ਤੇ ਉਹਦੇ 'ਚ ਫਿਰ ਲੇਬਰ ਵੀ ਘੱਟ ਲਾਉਣੀ ਪਊਗੀ ਹਨਾ।
ਹਾਂ, ਲੇਬਰ ਘੱਟ ਲੱਗਦੀ ਆ ਜੀ।
ਉਹ ਬਾਕੀ ਆਪਾਂ ਸਮਝਾਉਂਦੇ ਆ ਉੱਪਰ ਜਾ ਕੇ ਇਹਦੇ ਮਸ਼ੀਨ ਦੇ। ਇੱਥੋਂ ਭਾਜੀ ਪਟੇ ਤੋਂ ਚੱਕਦੀ ਆ ਫਿਰ, ਆਮ ਡਿੱਗਰ ਵਾਂਗੂ ਹੀ ਸਮਝ ਲਈਏ ਇਹਨੂੰ ਵੀ, ਉਹ ਪਟਾ ਹਾਂ ਵੀ ਇਹਨੇ ਚੱਕ ਲਿਆ
ਇਹ ਡਿੱਗਰ ਵਾਂਗੂ ਨਾਰਮਲ ਹੀ, ਆਮ ਡਿੱਗਰ ਵਾਂਗੂ ਜੀ। ਤੇ ਜਿੰਨਾ ਵੀ ਹੁਣ ਆਪਣਾ ਪੱਤੀਆਂ ਲੱਗੀਆਂ ਹੋਈਆਂ ਵਾ, ਇਹ ਵੀ ਸਾਰਾ ਪੱਤੀ ਆਪਣੀ ਰਬੜ ਕੋਟਿੰਗ ਆ ਜੀ ਇਹਦੇ 'ਚ।
ਜੀ। ਹਾਂ, ਆ ਜਿਹੜਾ ਪੀਲਾ ਰੰਗ ਜਾਂ ਲੱਗਦਾ।
ਆ ਦੇਖੋ, ਸਾਰੀ ਰਬੜ ਕੋਟਿੰਗ ਆ। ਹਾਂਜੀ,
ਠੀਕ ਹੈ, ਇਹਦਾ ਫਾਇਦਾ ਫਿਰ ਉਹੀ ਜਿਹੜਾ ਆਪਾਂ ਆਲੂ।
ਇਹ ਆਲੂ ਦਾ ਛਿਲਕਾ ਨਹੀਂ ਲੈਂਦਾ ਜੀ, ਉਹ ਸਕ੍ਰੈਚ ਨਹੀਂ ਪੈਂਦਾ ਮਤਲਬ ਇਹਦੇ ਤੇ ਆਪਣਾ।
ਹਾਂ, ਠੀਕ ਆ। ਇੱਥੋਂ ਮੇਨ ਫਿਰ ਕਨਵੇਅਰ ਤੇ ਉਧਰ ਚਲਾ ਗਿਆ ਅੱਗੇ ਜਾ ਕੇ ਆਲੂ।
ਹਾਂਜੀ ਹਾਂਜੀ,
ਜੀ, ਇੱਥੇ ਫਿਰ ਬੰਦੇ ਲਾਉਣੇ ਹੀ ਪੈਣੇ ਆਪਾਂ ਨੂੰ?
ਜੀ, ਇੱਥੇ ਲੇਬਰ ਖੜਨੀ ਹੋਈ ਇੱਥੇ ਜ਼ਰੂਰ। ਜਿਵੇਂ ਇੱਥੇ ਆ ਜਾਂਦੀ ਆ, ਜੇ ਤਾਂ ਆਲੂ ਬਾਣ ਰਵੇਸਲ ਆਪਣਾ ਫੇਰ ਤਾਂ ਆਪਾਂ ਇੱਥੋਂ ਚੁੱਕ ਕੇ ਰੱਖਣੀ ਇੱਧਰ ਵੇਸਟੇਜ, ਬੇਲ ਕੋਈ ਜਾਂ ਡੱਕਾ ਜਾਂ ਘਾਹ ਫੂਸ ਆ ਜਾਂਦਾ ਕੋਈ ਵੀ।
ਜੀ, ਠੀਕ ਆ।
ਤੇ ਜੇ ਡਲੇ ਬਾਹਲੇ ਆਉਂਦੇ ਆ ਜੀ, ਫੇਰ ਆਪਾਂ ਕੱਲਾ ਆਲੂ ਚੁੱਕ ਕੇ ਇੱਧਰ ਰੱਖਣਾ ਵਾ।
ਹਾਂ, ਓਕੇ, ਜੇ ਮੰਨ ਲਓ ਜ਼ਿਆਦਾ ਡਲੇ ਆ ਰਹੇ ਆ, ਫਿਰ ਇਹਦੇ ਵਿੱਚੋਂ ਆਲੂ ਇੱਧਰ ਕਰਨਾ ਵਾ, ਕਿਉਂਕਿ ਡਲੇ ਫਿਰ ਸਿੱਧੇ ਪਿੱਛੇ ਡਿੱਗਣਗੇ।
ਇੱਧਰ ਚੱਕਣਾ, ਹਾਂਜੀ ਹਾਂਜੀ। ਉਹ ਪਿੱਛੇ ਜ਼ਮੀਨ ਤੇ ਡਿੱਗੀ ਜਾਣੇ ਥੱਲੇ ਜੀ।
ਤੇ ਜੇ ਦੋਨੇ ਵਾਲੀ ਜ਼ਮੀਨ ਆ, ਫਿਰ ਤਾਂ ਕੱਲਾ ਡੱਕਾ ਡੁੱਕਾ ਚੱਕਣ
ਫੇਰ ਤਾਂ ਬੱਚੋਂ ਬੇਲਾਂ ਜਾਂ ਘਾਹ ਫੂਸ ਚੁੱਕ ਕੇ ਇੱਧਰ ਸੁੱਟਣਾ ਵਾ, ਆਲੂ ਸਾਫ਼ ਸਾਈਡ ਤੇ ਜਾਈ ਜਾਣਾ, ਵੇਸਟ ਸਾਈਡ ਤੇ ਡਿੱਗੀ ਜਾਣੀ ਆ ਜੀ
ਇੱਧਰ ਚੱਕਣ। ਠੀਕ ਆ, ਠੀਕ ਆ ਜੀ। ਤੇ ਉਹ ਡਿਪੈਂਡ ਕਰਦਾ ਵੀ ਹਾਂ ਬਿਲਕੁਲ, ਵੀ ਪੈਲੀ ਕਿਵੇਂ ਦੀ ਆ ਤੇ ਉਦਾਂ ਦਾ ਹੀ ਫਿਰ ਕੰਮ ਹੁੰਦਾ
ਆਪਣੇ ਬਾਂਹ ਤੇ ਜੀ। ਜੀ। ਅਗਲੀ ਵਾਰ ਆਪਾਂ ਨਾ ਇਹਦੇ 'ਚ ਪਿਆਜ਼, ਚੁਕੰਦਰ ਜਾਂ ਕੁਛ ਵੀ ਮਤਲਬ ਜਿਹੜੀ ਵੱਟ ਦੇ ਵਿੱਚ ਹੁੰਦੀ ਆ ਫਸਲ ਸਾਰੀ ਆਪਾਂ ਇਹਨਾਂ ਟਰੈਲ ਲਗਾਵਾਂਗੇ ਅਗਲੀ ਵਾਰੀ ਇਸੇ ਮਸ਼ੀਨ ਨਾਲ।
ਹੂੰ ਹੂੰ ਜੀ, ਠੀਕ ਆ। ਅੱਛਾ, ਮਤਲਬ ਇਸੇ ਮਸ਼ੀਨ ਨਾਲ ਆਲੂ ਨਹੀਂ ਇਕੱਲਾ, ਹੋਰ ਵੀ ਬਹੁਤ ਕੁਝ ਪੱਟ ਸਕ।
ਆਲੂ ਹੋਰ ਵੀ ਬਹੁਤ ਕੁਛ ਕਰ ਸਕਦੇ ਆਪਾਂ ਇਹਨਾਂ ਨਾਲ।
ਠੀਕ ਆ, ਚਲੋ ਵੇਖ।
ਤੇ ਇਹਦੇ ਉਹ ਵੈਸੇ ਜਾਲੀਆਂ ਗਲੀਆਂ ਚੇਂਜ ਹੋਣਗੀਆਂ, ਆਪਾਂ ਉਹ ਕੰਮ ਵੀ ਕਰਾਂਗੇ ਨਾਲ।
ਹਾਂ,
ਇਕੱਲਾ ਆਲੂ ਖਾਤਰ ਨਹੀਂ ਮਸ਼ੀਨ ਆਪਣੀ ਇਹ,
ਸਹੀ। ਬਾਕੀ ਇਹ ਗੱਲ ਵੀ ਚੰਗੀ ਲੱਗੀ ਵੀ ਇਹਦੇ ਉੱਤੇ ਜਿਹੜੀ ਛਤਰੀ ਲਾਈ ਆ ਵੀ ਲੇਬਰ ਨੂੰ ਛਾਂ ਰਵੇ।
ਲੇਬਰ ਨੂੰ ਛਾਂ ਲਈ। ਇਹ ਆਪਾਂ ਸਾਰਿਆਂ ਲਈ ਸੋਚਦੇ ਹਾਂ ਆਪਾਂ।
ਹਾਂ, ਇਹ ਚੰਗੀ ਗੱਲ, ਇਹ ਵਧੀਆ ਗੱਲ ਆ ਵੀ ਹਰੇਕ ਬੰਦੇ ਦਾ ਸੋਚਣਾ ਸੋਚਣਾ।
ਹਾਂਜੀ ਹਾਂਜੀ।
ਅੱਛਾ, ਇਹ ਤੋਂ ਬਾਅਦ ਚ ਫਿਰ ਪਿਛਲਾ ਹੋਰ ਮਕੈਨਿਜ਼ਮ ਕੀ ਹੈ ਇਹਦਾ? ਕਿਉਂਕਿ ਜਿਹੜੀ ਤੁਹਾਡੀ ਪਿਛਲੇ ਸਾਲਾਂ ਵਾਲੀ ਵੱਡੀ ਮਸ਼ੀਨ ਸੀ, ਉਹਦੇ 'ਚ ਤਾਂ ਆਲੂ ਬਹੁਤ ਘੁੰਮਦਾ ਸੀ, ਕਨਵੇਅਰ ਬੈਲਟਾਂ ਬਹੁਤ ਤਕੜੀਆਂ ਸੀ ਨਾ ਉਹਦੀਆਂ।
ਉਹ ਤਾਂ ਜੀ ਆਪਣਾ 120 ਫੁੱਟ ਏਰੀਆ ਚਾਲੂ ਘੁੰਮਦਾ ਸੀ ਉਹਦੇ ਵਿੱਚ ਆਪਣਾ।
ਠੀਕ ਆ, ਪਰ ਇਹਦੇ 'ਚ ਫਿਰ ਇੱਥੇ ਜਦੋਂ ਆ ਜਾਂਦਾ ਆਲੂ,
ਹਾਂਜੀ।
ਇੱਥੋਂ ਪਿੱਛੋਂ ਆ ਕੇ ਫਿਰ ਇਹ ਜੇ ਟਰਾਲੀ 'ਚ ਪਾਉਣਾ ਫਿਰ?
ਟਰਾਲੀ 'ਚ ਪਾਉਣਾ ਜੀ ਆਪਣਾ ਇੱਧਰ ਆਪਣਾ ਇਹਦਾ ਇੱਥੋਂ ਚੈਨ ਗਰਾਰੀ ਤੋਂ ਆਪਣਾ ਇੱਥੋਂ ਗੇੜੇ ਉਲਟ ਹੋ ਜਾਂਦੇ ਆ।
ਠੀਕ ਆ,
ਜੇ ਆਪਾਂ ਆਲੂ ਇੱਧਰ ਬੋਰੀ ਭਰਨੀ, ਬੋਰੀ ਭਰੂਗਾ।
ਸਹੀ ਹੈ,
ਜੇ ਟਰਾਲੀ ਪਾਉਣਾ ਆਲੂ, ਟਰਾਲੀ 'ਚ ਹੀ ਪਾ ਸਕਦੇ ਆਪਾਂ।
ਟਰਾਲੀ 'ਚ ਪਾ ਸਕਦੇ ਆ। ਠੀਕ ਆ, ਇਹ ਦੋ ਕੰਮ ਕਰਦੀ ਆ ਮਤਲਬ।
ਦੋ ਕੰਮ ਕਰਦਾ ਜੀ। ਹਾਂਜੀ।
ਠੀਕ ਆ। ਅੱਛਾ, ਇਹ ਤੋਂ ਛੋਟਾ ਵੀ ਮਾਡਲ ਹੈਗਾ ਕੋਈ?
ਇਹ ਤੋਂ ਛੋਟਾ ਮਾਡਲ ਵੀ ਹੈਗਾ ਜੀ ਇਹਦੇ ਨਾਲ ਦਾ।
ਓਕੇ। ਆ ਪਿੱਛੇ ਪਲੇਟਫਾਰਮ ਜਿਹੜਾ ਇਹ ਬੋਰੀ ਵਾਲਾ, ਠੀਕ ਆ।
ਇਹ ਪਲੇਟਫਾਰਮ ਆ ਗਿਆ ਜੀ ਬੋਰੀ ਵਾਲਾ ਜੀ, ਇੱਥੇ ਬੋਰੀਆਂ ਲੱਗਣਗੀਆਂ।
ਇਹ ਵੀ ਆਪਾਂ ਅੱਗੇ ਜਾ ਕੇ ਦਿਖਾਉਂਦੇ ਵੀ ਆ ਤੁਹਾਨੂੰ ਵੀ ਕਿਵੇਂ ਬੋਰੀ ਭਰ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਹੋਰ ਇਹਦੇ 'ਚ ਸਮਝਣ। ਅੱਛਾ, ਤੁਸੀਂ ਕੋਟਿੰਗ ਤਾਂ ਵੈਸੇ ਸਾਰੇ ਪਾਸੇ ਕੀਤੀ
ਸਾਰੇ A to Z ਜੀ। ਹੁਣ ਸਰੀਆ ਲੱਗਿਆ ਹੋਇਆ ਦੇਖੋ, ਆਹ ਸਰੀਆ ਦੇ ਵੀ ਕੋਟਿੰਗ ਆਪਣੀ, ਆਹ ਵੀ ਕੋਟਿੰਗ ਆ, ਆਹ ਪਲੇਟ ਵੱਡੀ ਚਾਦਰ ਲੱਗੀ ਹੋਈ ਆ, ਆਹ ਪੈਪ ਉੱਤੇ ਵੀ ਕੋਟਿੰਗ ਆ ਸਾਰੀ।
ਹਾਂ ਜੀ। ਹੂੰ, ਓਕੇ।
ਯਾਨੀ ਛਿਲਕਾ 1% ਵੀ ਨਹੀਂ ਲੈਣਾ ਕਿਸੇ ਦੇ ਵੀ, ਟੱਕ ਵੀ ਨਹੀਂ ਪੈਣਾ ਆਲੂ ਨੂੰ।
ਹੂੰ, ਇੱਥੇ ਫਿਰ ਕਿੰਨੇ ਕੁ ਕਿਸਾਨ ਆਏ ਆ ਤੁਹਾਨੂੰ ਵੇਖਣ ਜਦੋਂ ਤੁਸੀਂ?
ਕਿਸਾਨ ਇੱਥੇ ਮਿਲਣ ਆਉਂਦੇ ਜੀ ਹਰ ਰੋਜ਼।
ਅੱਛਾ, ਕਿਉਂਕਿ ਜਦੋਂ ਹੁਣ ਪਤਾ ਲੱਗਦਾ ਵੀ ਮਸ਼ੀਨ ਚੱਲ ਰਹੀ ਹੈ, ਆਜੋ ਇੱਧਰ ਨੂੰ ਚੱਲਦੇ ਹਾਂ, ਤੇ ਉਹ ਫਿਰ ਆਉਂਦੇ ਰਹਿੰਦੇ ਹੈ।
ਹਾਂਜੀ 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 ਹਾਂਜੀ। ਹਾਂ, ਆਉਂਦੇ ਰਹਿੰਦੇ ਜੀ।
ਠੀਕ ਆ। ਤੇ ਸਪੀਡ ਕਿੰਨੀ ਕੁ ਬਾਈ ਇਹਦੀ ਜਦੋਂ ਪੱਟਦੇ ਹੋ?
ਸਪੀਡ ਆਪਣੀ ਜੀ, ਜੇ ਆਪਾਂ ਪਹਿਲਾ ਲੋ ਲਾਉਂਦੇ ਆ, 6 ਬੰਦੇ ਖੜਦੇ ਆ ਉੱਤੇ, ਤੇ ਜੇ ਆਪਾਂ ਦੂਜਾ ਲੋ ਲਾ ਲੈਂਦੇ ਆ, 3-4 ਬੰਦੇ ਹੋਰ ਵੱਧ ਜਾਂਦੇ ਆ ਉੱਪਰ।
ਹੂੰ, ਅੱਛਾ, ਓਕੇ।
ਜਿੰਨਾ ਕੁ ਆਪਾਂ ਥੋੜੀ ਲੇਬਰ ਵਧਾਵਾਂਗੇ, ਉਨੇ ਗੇਅਰ ਟਰੈਕਟਰ ਵੱਡੇ ਉੱਤੇ ਤੁਰਿਆ ਜਾਂਦਾ ਜੀ।
ਹਾਂ, ਮਤਲਬ ਜਿੰਨੇ ਚੱਕਣ ਵਾਲੇ ਹੱਥ ਉੱਤੇ ਹੋ ਗਏ, ਓਨਾ ਤੁਸੀਂ ਹੋਰ ਵੱਡਾ ਤੇਜ਼ ਕਰ ਸਕਦੇ ਹੋ।
ਹਾਂਜੀ ਹਾਂਜੀ। ਉਹਨਾਂ ਨੂੰ ਤੇਜ਼ ਕਰ ਸਕਦੇ ਹਾਂ ਮਤਲਬ। ਇਹ ਨਾਰਮਲੀ ਆਪਾਂ ਪਹਿਲੇ ਗੇਅਰ 'ਚ ਆਪਾਂ 3 ਤੋਂ 4 ਕਿੱਲੇ ਮਤਲਬ ਪੱਟ ਸਕਦੇ ਹਾਂ ਆਪਾਂ।
ਹੂੰ, ਅੱਛਾ, ਵੈਸੇ ਇਹ ਕਿੱਡੀ ਕੁ ਖੇਤੀ ਵਾਲੇ ਕਿਸਾਨ ਵਾਸਤੇ ਤੁਸੀਂ ਇਹਨੂੰ ਰੈਕਮੈਂਡ ਕਰਦੇ ਹੋ?
ਇਹਦੇ ਜੇ ਇਹ ਮਾਡਲ ਆਪਣਾ ਹੈਗਾ ਜੀ, ਜਿਹੜਾ ਕੋਈ 100 ਕਿੱਲੇ ਦੀ ਖੇਤੀ ਕਰਦਾ ਉਹਦੇ ਲਈ ਵਾਧੂ ਆ ਜੀ ਇਹ ਮਾਡਲ ਐਡਾ ਕੁ।
ਅੱਛਾ, ਠੀਕ ਆ।
ਤੇ ਇਦੋਂ ਇਸ ਦਾ ਮਾਡਲ ਛੋਟਾ ਵੀ ਆ ਆਪਣਾ, ਉਹ 1.5-2 ਕਿੱਲੇ ਪੱਟੂਗਾ।
ਠੀਕ ਆ, ਉਹ ਦਿਹਾੜੀ ਦਾ ਮਤਲਬ ਇੰਨਾ ਕੁ ਪੱਟੂਗਾ, ਡੇਢ ਡੇਢ।
ਹਾਂ ਹਾਂਜੀ, ਇੰਨਾ ਕੁ।
ਠੀਕ ਆ, ਇਹਨਾਂ ਤੁਸੀਂ 4 ਤੋਂ 5 ਮੰਨ ਕੇ ਚੱਲਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ
ਸਹੀ ਹੈ ਜੀ। ਤੇ ਹੋਰ ਇਹਦੇ 'ਚ ਐਡੀਸ਼ਨ ਕੀ ਕਰਨੀ ਚਾਹੁੰਦੇ ਹੋ ਜਿਹੜੀ ਤੁਸੀਂ ਕਹਿੰਦੇ ਵੀ ਆਉਣ ਵਾਲੇ ਸਮੇਂ 'ਚ? ਕਿਉਂਕਿ ਜਦੋਂ ਹੁਣ ਕਿਸਾਨ ਆਉਂਦੇ ਆ, ਉਹ ਆਪਦੀ, ਕਿਉਂਕਿ ਕਿਸਾਨ ਆਪਦੇ ਵੱਲੋਂ ਇੱਕ ਵਿਗਿਆਨਕ ਸੋਚ ਵਾਲਾ ਵੀ ਹੁੰਦਾ, ਉਹ ਕੀ ਆਈਡੀਆ ਦਿੰਦਾ ਵੀ ਆਹ ਚੀਜ਼ ਹੋਰ ਇਹਦੇ 'ਚ ਹੋ ਸਕਦੀ ਹੈ?
ਹਾਂਜੀ ਹਾਂਜੀ ਹਾਂਜੀ। ਬਹੁਤ ਆਈਡੀਆ ਦਿੰਦੇ ਜੀ। ਹੁਣ ਜਿਵੇਂ ਸਾਨੂੰ ਆਹ ਆਪਣੇ ਇੱਧਰ ਜਿਹੜਾ ਏਰੀਆ ਜਲੰਧਰ ਏਰੀਆ ਵਾ, ਇਹ ਸਾਨੂੰ ਜ਼ਿਆਦਾਤਰ ਇਹ ਕਹਿ ਰਹੇ ਸੀ ਸਾਨੂੰ ਤਾਂ ਇਕੱਲੇ ਬੋਰੀ ਆਲੂ ਪੈਂਦੇ ਚਾਹੀਦੇ ਆ, ਟਰਾਲੀ 'ਚ ਨਹੀਂ ਪਾਉਣੇ ਚਾਹੀਦੇ ਜੀ।
ਜੀ ਜੀ। ਅੱਛਾ, ਵੀ ਟਰਾਲੀ 'ਚ ਨਹੀਂ ਪਾਉਣੇ ਅਸੀਂ। ਓਕੇ
ਤੇ ਹੁਣ ਬੱਚੇ ਕੋਈ ਜ਼ਿਮੀਂਦਾਰ ਕਹਿ ਰਹੇ ਸੀਗੇ ਵੀ ਇਹਨੂੰ ਟਰਾਲੀ 'ਚ ਆਲੂ ਪੈਂਦਾ ਕਰਕੇ ਦਿਓ।
ਓਕੇ,
ਆਹ ਹੁਣ ਅਸੀਂ ਆਪਾਂ ਟਰਾਲੀ 'ਚ ਪੈਂਦਾ ਕਰਿਆ ਇਹਦੇ 'ਚ ਆਪਾਂ।
ਸਹੀ ਹੈ, ਠੀਕ ਹੈ।
ਪਹਿਲਾਂ ਬੋਰੀ ਭਰਨ ਵਾਲੀ ਸੀ ਇਕੱਲੀ ਮਸ਼ੀਨ ਇਹ।
ਅੱਛਾ, ਜਿਹਨੇ ਵੈਸੇ ਇਕੱਲਾ ਉਹਦੇ ਵਾਲੀ ਲੈਣੀ, ਬਾਗਟ ਵਾਲੀ, ਉਹ ਇਕੱਲੀ ਬਾਗਟ ਵਾਲੀ ਵੀ ਰਹਿ ਸਕਦੀ ਹੈ ਨਾ, ਤੇ ਉਹੀ ਉਹਦੀ ਲਾਗਤ ਘੱਟ ਜੂਗੀ।
ਹਾਂਜੀ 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 ਹਾਂਜੀ। ਲਾਗਤ ਘੱਟ ਜੂ। ਜੇ ਕਹਿੰਦੇ ਬਾਗਟ ਨਹੀਂ ਲੈਣੀ, ਨਹੀਂ ਲੈ ਸਕਦੇ ਮਤਲਬ, ਤੇ ਜੇ ਬਾਗਟ ਦਵਾਂਗੇ ਆਪਾਂ ਬੋਰੀ ਵਾਲਾ ਨਾਲ ਦੇਣਾ ਦੇਣਾ ਹੀ ਸਮਾਨ ਜੀ, ਦੇਣਾ ਹੀ।
ਹਾਂ ਹਾਂ ਹਾਂ, ਇਹ ਤਾਂ ਦੇਣਾ ਹੀ ਦੇਣਾ, ਬਿਲਕੁਲ।
ਹਾਂਜੀ, ਇਹਦੀ ਲਾਗਤ ਘਟੂਗੀ ਜੇ ਨਹੀਂ ਲੈਣਾ ਕੋਈ ਚਾਹੁੰਦਾ ਆਪਣੇ ਤੋਂ।
ਵੈਸੇ ਹਾਂ, ਠੀਕ ਆ। ਇਹ ਹੁਣ ਤਾਂ ਤੁਸੀਂ ਇਹ ਬਣਾ ਲਈ, ਹਾਲੇ ਪਹਿਲੀ ਤੁਹਾਡੀ ਮਸ਼ੀਨ ਆ, ਕੋਈ ਤੁਹਾਡੇ ਨਾਲ ਰਾਬਤਾ ਕਰਦਾ ਹੈ ਤੇ ਕਿੰਨੇ ਕੁ ਚਿਰ 'ਚ ਡਿਲੀਵਰੀ ਮਿਲਦੀ ਆ ਉਹਨੂੰ?
ਹਾਂਜੀ, ਆਪਾਂ ਨੂੰ ਜੀ ਹੁਣ ਜਿਵੇਂ ਅਗਲੇ ਸੀਜ਼ਨ ਤੋਂ ਮਤਲਬ ਆਪਾਂ ਨੂੰ 15-20 ਦਿਨ ਚ ਆਪਾਂ ਨੂੰ ਮਸ਼ੀਨ ਰੈਡੀ ਮਿਲੂਗੀ ਆਪਾਂ ਨੂੰ ਜੀ।
ਕਿਉਂਕਿ ਹੁਣ 26 ਦੇ ਵਿੱਚ ਹੀ ਪਟਾਈ ਹੋਣੀ ਆ ਜਾਂ 25 ਐਂਡ ਤੇ ਜਿਨ੍ਹਾਂ ਨੇ ਕੱਚੀ ਦੀ ਕਰਨੀ ਆ।
ਹਾਂਜੀ, 26 ਜੀ ਹੋਣੀ ਆ। ਹਾਂਜੀ, ਹਾਂ 25 ਐਂਡ। ਹਾਂਜੀ ਹਾਂਜੀ।
ਹਾਂ, ਤੇ ਉਹਨਾਂ ਵਾਸਤੇ ਫਿਰ ਉੱਦਾਂ ਤਾਂ ਹੁਣ ਕਿੰਨੇ ਕੁ ਚਿਰ 'ਚ ਆ ਹੁਣ ਆਰਡਰ ਆਉਂਦੇ ਆ ਤੇ ਕਈਆਂ ਨੂੰ ਹੁੰਦੀ ਕਾਹਲੀ ਵੀ ਛੇਤੀ ਦੇ ਦਿਓ ਸਾਨੂੰ।
ਨਹੀਂ, ਹੁਣ ਆਰਡਰ ਆਪਾਂ ਲਈ ਜਾਂਦੇ ਮਤਲਬ, ਤੇ ਗਾਂਹ ਜਿਹੜਾ ਟਾਈਮ ਦਿੱਤਾ ਆਪਾਂ ਉਹਨਾਂ ਨੂੰ ਉਸ ਟਾਈਮ ਤੇ ਦੇਵਾਂਗੇ ਆਪਾਂ ਮਤਲਬ।
ਓਕੇ, ਹਾਂ, ਡਿਲੀਵਰੀ ਉਦੋਂ ਦੇਣੀ ਅਸੀਂ।
ਡਿਲੀਵਰੀ ਹੋ ਦੇਣੀ। ਹਾਂਜੀ,
ਠੀਕ ਆ ਜੀ, ਸੀਜ਼ਨ ਤੇ।
ਸੀਜ਼ਨ ਤੇ। ਹਾਂਜੀ
ਓਕੇ, ਤੇ ਟਰਾਲੀ ਵੀ ਤੁਸੀਂ ਉਸ ਹਿਸਾਬ ਦੀ ਡਿਜ਼ਾਈਨ ਕੀਤੀ ਹੈ ਸਾਰੀ?
ਹਾਂਜੀ।
ਵੈਸੇ ਇਹਦੇ 'ਚ ਹਾਂ ਹੋਰ ਕਿਹੜੀ ਚੀਜ਼ ਆਪਾਂ ਜਿਹੜੀ?
ਆ ਬਾਗਟ ਆ ਗਈ ਆਪਣੀ ਸਾਰੀ ਹਾਈਡ੍ਰੋਲਿਕ ਆ ਵੀ, ਜੈਕ ਦੇ ਨਾਲ ਇਹ ਉੱਪਰ ਥੱਲੇ ਹੁੰਦੀ ਆ ਵੀ ਆਲੂ ਫਰਸ਼ ਤੱਕ ਜਾਵੇ ਟਰਾਲੀ ਦੇ, ਇਹ ਨਾ ਵੀ ਆਲੂ ਉੱਤੋਂ ਉਚਾਈ ਤੋਂ ਡਿੱਗੂਗਾ ਤੇ ਸਕਰੈਚ ਪਊਗਾ ਆਲੂ ਦੇ।
ਹਾਂ, ਉਹਦਾ ਫਾਇਦਾ? ਅੱਛਾ, ਤਾਂ ਹਾਈਟ ਤੋਂ ਨਾ ਡਿੱਗੇ। ਅੱਛਾ, ਹਾਂ
ਫਰਸ਼ ਤੇ ਆਲੂ ਜਦੋਂ ਆ ਗਿਆ, ਇਹ ਆਪਣੇ ਆਪ ਜੈਕ ਨਾਲ ਬਾਹਰ ਆ ਜਾਂਦੀ ਆ ਇਹ, ਜਿਵੇਂ ਜਿਵੇਂ ਢੇਰੀ ਲੱਗੀ ਜਾਂਦੀ ਵਿੱਚ।
ਜੀ, ਠੀਕ ਆ। ਉਹ ਐਡਜਸਟ ਟਰੈਕਟਰ ਤੋਂ ਬੈਠੇ ਤੋਂ ਹੁੰਦੀ ਹੈ?
ਉਹ ਐਡਜਸਟਮੈਂਟ ਟਰੈਕਟਰ ਤੋਂ ਹੁੰਦੀ ਆ ਜੀ। ਹਾਂਜੀ, ਤੇ ਆਪਣਾ ਟਾਇਰ ਹਿੱਸਾ ਵੀ ਕਟਾਈ ਕਰਦਾ ਇਹਦਾ, ਇਹ ਮੇਨ ਚੀਜ਼ ਆ ਜੀ।
ਓਕੇ, ਹਾਂ ਸਰ, ਇਹ ਦੇਖੀ ਅੱਗੇ ਆਪ ਦੇਖੀ, ਇਹਦਾ ਫਾਇਦਾ ਕੀ ਹੈ?
ਇਹ ਬੰਨਿਆਂ ਤੇ ਆਪਣਾ ਆਰਾਮ ਨਾਲ ਮੁੜ ਜਾਂਦੀ ਆ ਜੀ, ਤੇ ਜੇ ਨਾ ਇਹ ਕਟਾਈ ਦਿੱਤੀ ਜਾਊਗੀ ਵਿੱਚ, ਇਹ ਬੰਨਿਆਂ ਤੇ ਮੋੜਨ 'ਚ ਬਹੁਤ ਦਿੱਕਤ ਆਉਂਦੀ ਆ ਇਹਦੇ 'ਚ, ਬਾਇਆ ਵੱਡਾ ਹੋ ਜਾਂਦਾ ਜੀ।
ਅੱਛਾ, ਮੋੜਨ 'ਚ, ਕਿਉਂਕਿ ਵਾਇਆ ਵੱਡਾ ਨਾ।
ਹਾਂਜੀ,
ਸਹੀ ਹੈ। ਅੱਛਾ, ਕਿਸੇ ਬੰਦੇ ਨੇ ਇਹ ਨਹੀਂ ਕਿਹਾ ਵੀ ਬਾਈ ਆਹ ਜਿਹੜਾ ਡਿੱਗਰ ਦਾ ਮੋਹਰਿਓਂ ਪਟਾ ਇਹ ਜੇ ਘਟ ਜਾਵੇ, ਇਹਦਾ ਫਾਇਦਾ ਹੈਗਾ ਘਟਾਉਣ ਦਾ ਕਿ ਇੰਨਾ ਹੀ ਲਾਜ਼ਮੀ ਆ?
ਨਹੀਂ ਇਹ ਇੰਨਾ ਲਾਜ਼ਮੀ ਹੈ ਜੀ, 30 ਇੰਚ ਰੱਖਣਾ ਜੀ ਇਹ।
ਅੱਛਾ, ਹਾਂ,
30 ਇੰਚ ਲਾਜ਼ਮੀ ਕਿਉਂ ਆ ਜੀ? ਕੋਈ 52 ਇੰਚ ਕਰਦਾ, ਜੇ ਹੁਣ ਆਪਾਂ 26 ਇੰਚ
ਨਹੀਂ ਨਹੀਂ, ਮੈਂ ਉਹ ਵਾਲਾ ਨਹੀਂ, ਮੈਂ ਆਹ ਪੂਰਾ ਲੈਂਥ ਦੀ ਗੱਲ ਕਰਦਾ।
ਲੈਂਥ ਦੀ, ਹਾਂਜੀ। ਨਹੀਂ, ਲੈਂਥ ਨੂੰ ਆਪਾਂ ਜੀ ਘਟਾ ਨਹੀਂ ਸਕਦੇ।
ਹਾਂ, ਲੈਂਥ ਦੀ ਗੱਲ।
ਲੈਂਥ ਪਹਿਲਾਂ ਆਪਾਂ ਛੋਟੀ ਰੱਖੀ ਸੀਗੀ ਮਸ਼ੀਨ ਦੇ ਵਿੱਚ, ਆਲੂ ਜ਼ਿਆਦਾ ਟੇਪਰ ਹੋਣ ਨਾਲ ਫਿਰ ਆਲੂ ਬੈਕ ਵਾਪਸ ਆਉਂਦੇ ਸੀਗੇ।
ਅੱਛਾ, ਓਕੇ,
ਲੈਂਥ ਵਿੱਚ ਇੰਨੀ ਰਹਿਣੀ ਜ਼ਰੂਰੀ ਆ ਜੀ, ਉਹ ਆਲੂ ਫਿਰ ਬਾਹਰ ਬੈਕ ਘੁੰਮਦੇ, ਫਿਰ ਆਲੂ ਦਾ ਛਿਲਕਾ ਲੈ ਸਕਦਾ ਉਹਦੇ ਤੇ।
ਠੀਕ ਆ। ਸਹੀ ਹੈ, ਹਰੇਕ ਚੀਜ਼ ਦਾ ਧਿਆਨ ਰੱਖ।
ਲੰਬਾਈ ਇਦੋਂ ਛੋਟੀ ਨਹੀਂ ਕਰ ਸਕਦੇ ਆਪਾਂ ਇਹਦੇ 'ਚ।
ਸਹੀ ਹੈ। ਅੱਛਾ, ਹੁਣ ਟਰਾਇਲ ਚੱਲ ਰਿਹਾ, ਇਹਦੇ 'ਚ ਕੋਈ ਫਾਲਟ ਪੈ ਰਿਹਾ ਜਿਹੜਾ ਮੇਨ ਤੁਹਾਨੂੰ ਲੱਗਦਾ ਵੀ ਆਹ ਚੀਜ਼ 'ਚ ਜਿਹਦੇ 'ਚ ਅਸੀਂ ਇੰਪਰੂਵ ਕਰ ਸਕਦੇ ਹਾਂ ਕਿ ਨਹੀਂ?
ਨਹੀਂ, ਬਾਕੀ ਸਾਰਾ ਜੀ ਓਕੇ, ਸਾਰਾ ਵਧੀਆ ਚੱਲ ਰਿਹਾ, ਮਤਲਬ ਸਾਰਾ ਠੀਕ ਹੀ ਮਤਲਬ।
ਸਾਰਾ ਤਕਰੀਬਨ ਠੀਕ? ਹਾਂ,
ਤੇ ਜਿਹੜਾ 19 ਕਿ 900 ਲੱਭ ਰਹੇ ਆ, ਮਤਲਬ ਆਪਣਾ ਅਗਲਾ ਮਾਡਲ ਜਿਹੜਾ ਬਣਨਾ ਉਹ 'ਚ ਵਧੀਆ ਵਧੀਆ ਬਣਨੇ।
ਉਹ 'ਚ ਇੰਪਰੂਵਮੈਂਟ ਹੋ ਜਾਊਗੀ, ਕਿਉਂਕਿ ਕੋਈ ਵੀ ਬ੍ਰਾਂਡ ਹੈ, ਕੋਈ ਵੀ ਕੰਪਨੀ ਹੈ, ਉਹ ਵੀ ਸਾਲ ਬਾਅਦ ਆਪਦਾ ਫਿਰ ਅਪਡੇਟ ਕਰ ਦਿੰਦੀਆਂ ਵੀ ਸਾਡੇ, ਕਿਉਂਕਿ ਉਹ ਹੌਲੀ ਹੌਲੀ ਫੀਡਬੈਕ ਤੇ ਡਿਪੈਂਡ ਕਰਦਾ ਹੁੰਦਾ ਨਾ।
ਹਾਂਜੀ, ਬਹੁਤ ਵਧੀਆ ਹੋਣਾ ਉਹ 'ਚ ਕੰਮ। ਹਾਂਜੀ ਹਾਂਜੀ, ਕਰਦੇ ਕਰਦੇ ਆ ਜੀ। ਹਾਂਜੀ ਹਾਂਜੀ, ਇਹਦਾ ਜੀ ਹੁਣ ਪਹਿਲਾ ਮਾਡਲ ਆਪਣਾ ਇਹ ਸਾਰਾ ਹੱਥੀਂ ਬਣਨਾ ਹੁੰਦਾ ਵਾ, ਫੇਰ ਬਾਅਦ ਚ ਮੁੰਡੇ ਲੱਗੇ ਹੋਏ ਡਿਜ਼ਾਈਨਿੰਗ ਵਾਲੇ ਸਾਰੇ।
ਜੀ। ਅੱਛਾ, ਹਾਂ,
ਅਗਲਾ ਮਾਡਲ ਪੂਰਾ ਬਹੁਤ ਸਾਫ ਸੁਥਰਾ ਵਧੀਆ ਤਰੀਕੇ ਨਾਲ ਗਊਗਾ ਮਤਲਬ।
ਓਕੇ, ਜਿੱਦਾਂ ਲੇਜ਼ਰ ਕਟਿੰਗ ਆ ਗਈ ਜੀ।
ਲੇਜ਼ਰ ਕਟਿੰਗ ਕੁਛ ਵੀ, ਨਟ ਬੋਲਟਿੰਗ, ਸਾਰਾ ਪਾਰਟ ਸਾਰੇ ਖੁੱਲ੍ਹਦੇ ਹੋਣਗੇ ਇਹਦੇ ਵਿੱਚ।
ਸਹੀ ਹੈ।
ਕੋਈ ਪਾਰਟ ਇੱਕ ਬਦਲਣਾ, ਉਹਨੇ ਬਦਲਿਆ ਜਾਊਗਾ ਮਤਲਬ ਉਹਦੇ ਵਿੱਚ।
ਲਾਗਤ ਕਿੰਨੀ ਕੁ ਆ ਇਹਦੀ ਤੁਹਾਡੀ?
ਲਾਗਤ ਜੀ ਇਹਦੇ 'ਚ 8 ਤੋਂ 9 ਲੱਖ, ਤੇ ਇਹਦੇ 'ਚ ਹੋਰ ਰੇਟ ਘਟੂਗਾ ਇਹਦੇ 'ਚ ਮਤਲਬ।
ਅੱਛਾ, ਓਕੇ, ਸਹੀ ਹੈ।
ਹਾਂਜੀ
ਮਤਲਬ 5 ਤੋਂ 7 ਤੱਕ ਆ ਸਕਦੀ ਆ।
ਹਾਂਜੀ, ਆ ਸਕਦੇ ਜੀ। ਮਾਡਲ 'ਚ ਅਲੱਗ-ਅਲੱਗ ਸਾਰੇ ਤਰ੍ਹਾਂ ਦੇ ਹੈਗੇ ਆਪਣੇ 'ਚ, ਹਰ ਬਜਟ ਦੇ ਵਿੱਚ ਜ਼ਿਮੀਂਦਾਰ ਕੋਈ ਕੋਈ ਬਜਟ ਵਾਲਾ, ਕੋਈ ਕਿੰਨੇ ਬਜਟ ਵਾਲਾ ਪੈਸਿਆਂ 'ਚ ਆਪਾਂ ਉਹਨੇ 'ਚ ਆਪਾਂ ਸਾਰੇ ਅਲੱਗ-ਅਲੱਗ ਮਾਡਲ ਦੇ ਆਪਣੇ
ਹੂੰ, ਠੀਕ ਆ। ਤੇ ਘੱਟ ਤੋਂ ਘੱਟ ਬੰਦੇ ਕਿੰਨੇ ਚਾਹੀਦੇ ਹੁਣ ਇਹ ਜੇ ਮਸ਼ੀਨ ਨਾਲ ਬੰਦੇ ਨੇ ਪੱਟਣੇ ਆਲੂ?
ਜੀ। ਇਹ ਤੇ ਬਸ ਘੱਟ ਤੋਂ ਘੱਟ ਜੀ 6 ਬੰਦੇ ਵਾਧੂ ਆ ਜੀ।
ਅੱਛਾ, 6 ਬੰਦੇ, ਮਤਲਬ ਜਿਹੜੇ ਉੱਪਰੋਂ ਸਾਫ਼ ਕਰਦੇ ਉਹੀ ਚਾਹੀਦੇ।
6 ਬੰਦੇ ਜੀ, ਉੱਪਰ 6 ਬੰਦੇ ਜੀ। ਹਾਂਜੀ, 6 ਬੰਦੇ ਪਹਿਲਾ ਲੋ ਟਰੈਕਟਰ ਆਰਾਮ ਨਾਲ ਚੱਲੀ ਜਾਂਦਾ ਜੀ।
ਠੀਕ ਆ, ਹਾਂ, ਸਹੀ ਹੈ। ਬਾਕੀ ਤੁਸੀਂ ਕਹਿੰਦੇ ਵੀ ਜੇ ਉਹ
ਲੇਬਰ ਆ ਦੋ ਚਾਰ ਬੰਦੇ ਵਧਾ ਦਿੰਦੇ ਆ, ਟਰੈਕਟਰ ਦੂਜਾ ਗੇਅਰ ਲੈ ਲੈਂਦਾ ਜੀ, ਉਨੀ ਸਪੀਡ ਵੱਧ ਜਾਂਦੀ ਉਹਦੀ।
ਜੇ ਬਾਕੀ ਉਹ ਦੋਨੇ ਵਾਲਾ ਏਰੀਆ ਹੋਵੇ ਫਿਰ ਉੱਥੇ ਬੰਦੇ ਘੱਟ ਘੱਟ ਜਾਂਦੇ ਆ।
ਉੱਥੇ ਬੰਦੇ ਘੱਟ ਜਾਂਦੇ ਜੀ, ਉੱਥੇ ਇਕੱਲੀ ਵੇਸਟੇਜ ਚੁੱਕਣੀ ਇਕੱਲੇ।
ਤੇ ਬਾਕੀ ਜੇ ਤੁਸੀਂ ਟਰੈਕਟਰ ਮਤਲਬ ਟਰਾਲੀ ਨਾਲ ਲਾਉਣੀ ਆ ਜਾਂ ਉੱਥੇ ਜਾ ਕੇ ਢੇਰ ਵਾਲਾ ਲਾਉਣਾ, ਉਹਦੇ ਲਈ ਫਿਰ ਲੇਬਰ ਵੱਖਰੀ ਲੱਗਣੀ ਲੱਗਣੀ ਲੱਗਣੀ।
ਹਾਂਜੀ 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 ਹਾਂਜੀ,
ਉਹ ਵੀ ਆਪਾਂ ਤੁਹਾਨੂੰ ਵਿਖਾਉਂਦੇ ਆ ਵੀ ਕਿਵੇਂ ਇਹਨਾਂ ਨੇ ਜਿਹੜੀਆਂ ਮਸ਼ੀਨਾਂ ਬਣਾਈਆਂ ਉਹ ਗਾਂਹ ਜਾ ਕੇ ਢੇਰ ਵੀ ਲਾਉਂਦੀਆਂ। ਤੇ ਆਹ ਟਰਾਲੀ ਤੇ ਆਪਾਂ ਆਈਏ ਜੀ ਹੁਣ ਇੱਧਰ। ਜੇ ਮੈਂ ਕੋਈ ਗੱਲ ਭੁੱਲ ਰਿਹਾ ਤਾਂ ਤੁਸੀਂ ਦੱਸ ਸਕਦੇ ਹੋ ਵੀ ਇਹਦੇ ਬਾਰੇ।
ਨਹੀਂ ਸਾਰਾ ਇਹ ਤਾਂ ਸਹੀ ਹੈ, ਸਾਰਾ ਠੀਕ ਹੈ ਜੀ।
ਹਨਾ, ਆਪਾਂ ਮੈਨੂੰ ਲੱਗਦਾ ਤਕਰੀਬਨ ਸਾਰੀਆਂ ਗੱਲਾਂ ਕਰ ਹੀ ਲਈਆਂ। ਤੇ ਹਾਂ, ਉਹ ਜਿਹੜੀ ਪੀਲਾ ਪੀਲਾ ਕੱਪੜਾ ਲਾਇਆ, ਉਹ ਬਾਗੜ ਲੱਗੀ ਆ ਉਹ ਇੱਥੇ, ਉਹਦਾ ਫਾਇਦਾ ਇਹੀ ਉਹ ਸੱਟ ਤੋਂ ਰੋਕਣ ਵਾਸਤੇ ਹੀ ਹੈ।
ਉਹਦੇ ਵਿੱਚ ਜੀ ਅੰਦਰ ਐ ਨਵਾਰਾਂ ਪਾਈਆਂ ਹੋਈਆਂ ਜਿਵੇਂ ਕਹਿ ਦਿੰਦੇ ਆਪਾਂ, ਉਹ ਆਲੂ ਪਹਿਲਾਂ ਉਹਦੇ ਡਿੱਗਦਾ, ਫਿਰ ਥੱਲੇ ਡਿੱਗਦਾ ਜਾ ਕੇ, ਹੌਲੀ ਹੌਲੀ ਦੀ ਸਪੀਡ ਘਟਦੀ ਆ ਆਲੂ ਦੀ।
ਅੱਛਾ, ਸਪੀਡ ਘਟਾਉਂਦੀ ਹੈ। ਓਕੇ,
ਜੇ ਆਲੂ ਸਪੀਡ ਨਾਲ ਥੱਲੇ ਜਾ ਕੇ ਡਿੱਗੂਗਾ, ਉਹਦੇ ਸਕ੍ਰੈਚ ਪਊਗਾ ਆਲੂ ਦੇ ਉੱਤੇ।
ਹਾਂ, ਓਕੇ ਓਕੇ। ਹੁਣ ਆਹ ਟਰਾਲੀ ਵੀ ਤੁਸੀਂ ਕਿਉਂਕਿ ਢੇਰ ਲਾਉਣ ਲਈ ਮੈਨੂੰ ਲੱਗਦਾ ਇਹੀ ਵਰਤਦੇ ਆ।
ਹਾਂਜੀ, ਇਹ ਵੀ ਆਪਾਂ ਥੋੜਾ ਜਿਹਾ ਮਾਡਲ ਜਿਹਾ ਬਣਾਇਆ ਆਪਾਂ ਹਜੇ, ਇਹ ਤਾਂ ਹਜੇ ਪ੍ਰੋਪਰ ਬਣਨਾ ਇਹਨੇ ਵੀ ਹਜੇ।
ਅੱਛਾ,
ਤੇ ਇਹ ਸਾਰੀਆਂ ਜਿਵੇਂ ਟਰਾਲੀਆਂ ਤੇ ਮਤਲਬ ਇਹ ਇਸ ਤਰ੍ਹਾਂ ਮੂੰਹ ਦਾ ਬਣਿਆ ਕਰੂਗਾ।
ਓਕੇ
ਫਿਰ ਉਹ ਜਿਹੜਾ ਆਪਾਂ ਰੈਕਰ ਮਸ਼ੀਨ ਬਣਾਈ ਆਪਾਂ ਢੇਰ ਲਾਉਣ ਵਾਲੀ, ਤੇ ਉਹ ਤੇ ਆਪਾਂ ਲੈਫਟ ਕਰਿਆ ਕਰਨੀ ਆ ਟਰਾਲੀ ਨੇ।
ਜੀ, ਹਾਂ, ਲੈਫਟ ਕਰਿਆ ਕਰਨੀ ਆ। ਤੇ ਉਹ ਵੀ ਸ਼ਾਇਦ ਤੁਰਦੀ ਆ ਨਾ ਨਾਲ ਦੀ ਨਾਲ ਜਿਵੇਂ ਜਿਵੇਂ।
ਹਾਂਜੀ, ਉਹ ਵੀ ਨਾਲ ਤੁਰਦੀ ਹੈ ਜੀ ਇਹਦੇ, ਉਹ ਟਰਾਲੀ ਆਪਣੀ ਹਿੱਸੇ ਦੇ ਨਾਲ ਮਸ਼ੀਨ ਨਾਲ ਅਟੈਚ ਹੁੰਦੀ ਆ।
ਹੂੰ, ਬਿਲਕੁਲ। ਨਹੀਂ ਤੇ ਕੀ ਹੁੰਦਾ ਵੀ ਲੇਬਰ ਵਿੱਚ ਖੜ ਕੇ ਉਹ ਫਿਰ ਬੋਰੀਆਂ ਚੱਕ ਚੱਕ ਕੇ ਮਾਰਦੇ ਹੁੰਦੇ ਆ ਵੀ ਇਹ ਆਰਾਮ ਨਾਲ।
ਹਾਂਜੀ ਹਾਂਜੀ, ਬੋਰੀ ਚੁੱਕ ਕੇ ਮਾਰਨੀ ਪੈਂਦੀ ਹੈ ਇੱਥੇ, ਆਰਾਮ ਨਾਲ ਆਲੂ ਥੱਲੇ ਆਉਣਾ ਇਹਦੇ। ਹਾਂਜੀ, ਬਾਕੀ ਆਹ ਢੱਕਣ ਜਿੰਨਾ ਘੱਟ ਵੱਧ ਖੋਲਣਾ ਮਤਲਬ।
ਸਹੀ ਹੈ ਜੀ, ਉਸ ਹਿਸਾਬ ਨਾਲ ਖੋਲ ਕੇ ਤੇ ਕਰ ਸਕਦੇ ਆ।
ਹਾਂਜੀ,
ਚੱਲੀਏ ਫਿਰ ਆਪਾਂ ਉਧਰ ਵੇਖਦੇ ਆ ਕਿੱਦਾਂ ਤੁਸੀਂ ਢੇਰ ਲਾਉਂਦੇ ਆ ਇਹਦੇ।
ਬਾਕੀ ਇਹਦੇ ਚ ਹੋਰ ਗੱਲ ਵੀ ਤੇ ਆਪਾਂ ਨੋਟ ਕਰਿਓ ਜੀ, ਆਹ ਤਾਂ ਚੁੱਕਿਓ, ਆਪਾਂ ਇੱਥੇ ਪੈਪ ਲਗਾਇਆ ਗੋਲ, ਇੱਧਰ ਵੀ ਗੋਲ ਪੈਪ, ਇੱਧਰ ਵੀ ਗੋਲ ਪੈਪ, ਵੀ ਇਹ ਨਹੀਂ ਵੀ ਆਲੂ ਵੀ ਤਿੱਖੇ ਚ ਆਲੂ ਚ ਵੱਜ ਕੇ ਮਤਲਬ ਵੀ ਇੱਥੇ ਸਕਰੈਚ ਲੈ ਪੈ ਜਾਵੇ, ਕਿਉਂਕਿ ਆਲੂ ਨੂੰ ਉੱਥੋਂ ਆਉਣਾ ਵਾ।
ਹਾਂ ਹਾਂ ਜੀ ਜੀ, ਹਾਂ, ਅੱਛਾ, ਹੂੰ ਜੀ, ਹੂੰ, ਸਹੀ ਹੈ।
ਇੱਥੇ ਵੀ ਪੈਪ ਲਗਾਇਆ ਵਾ।
ਸਹੀ ਹੈ, ਨਹੀਂ ਤੇ ਸਕ੍ਰੈਚ ਪੈ ਗਿਆ ਤਾਂ ਫਿਰ ਉਹ ਖਰਾਬੀ ਵਾਲੀ ਗੱਲ ਹੋ ਜਾਂਦੀ ਹੈ।
ਸਕ੍ਰੈਪ ਐ। ਹਾਂਜੀ
ਸੋ ਤੁਸੀਂ ਆਲੂ ਦੀ ਕੁਆਲਿਟੀ ਨੂੰ ਮੇਨਟੇਨ ਰੱਖਣ ਵਾਸਤੇ ਹਰ ਹੀ ਅਲੱਗ।
ਹਾਂਜੀ ਹਾਂਜੀ। ਕੋਈ ਜਲੰਧਰ ਏਰੀਆ ਜੀ, ਇਹ ਸੀਡ ਦਾ ਏਰੀਆ ਜੀ ਸਾਰਾ ਇਹ।
ਵੈਸੇ ਵੀ ਇਹ ਜਿਹੜਾ ਦੁਆਬੇ ਦੀ ਇਹ ਵਾਲੀ ਬੈਲਟ ਆ, ਇਹ ਤਾਂ ਪੋਟੈਟੋ ਕਿੰਗ ਵੱਜਦੇ ਇੱਥੋਂ ਦੇ ਬੜੇ ਵੱਡੇ ਵੱਡੇ ਫਾਰਮ ਨੇ।
ਹਾਂਜੀ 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 ਹਾਂਜੀ, ਵੱਡੇ ਵੱਡੇ, ਹਾਂਜੀ ਹਾਂਜੀ
ਠੀਕ ਆ ਜੀ, ਚੱਲੀਏ ਫਿਰ ਆਪਾਂ ਜਿੱਥੇ ਢੇਰ ਲੱਗਦਾ ਹੁਣ ਉਧਰ ਚੱਲਦੇ ਹਾਂ।
ਹਾਂਜੀ ਹਾਂਜੀ, ਚਲੋ ਚਲੋ ਜੀ। ਹਾਂਜੀ।
ਪਹੁੰਚ ਗਏ ਹੁਣ ਆਪਾਂ ਉਸ ਥਾਂ ਜਿੱਥੇ ਢੇਰ ਲੱਗ ਰਿਹਾ। ਤੇ ਬਾਈ ਇਹਦਾ ਪ੍ਰੋਸੀਜਰ ਸਮਝਾਓ ਥੋੜਾ ਜਿਹਾ ਵੀ ਇਹ ਕਿਵੇਂ ਕੰਮ ਕਰਦਾ।
ਇਹਦਾ ਬਾਈ ਜਿਵੇਂ ਆਲੂ ਪੱਟ ਕੇ ਮਸ਼ੀਨ ਦਾ ਆਪਾਂ ਪਹਿਲਾਂ ਦੇਖ ਰਹੇ ਹਾਂ, ਆਪਾਂ ਉਹ ਟਰਾਲੀ 'ਚ ਪਾਇਆ ਹੋਇਆ ਆਲੂ ਆਪਣਾ ਇੱਧਰ ਆ ਰਿਹਾ ਵਾ, ਬੋਰੀਆਂ ਭਰ ਕੇ ਵੀ ਆਊਗਾ, ਟਰਾਲੀ ਲੈਫਟ ਵੀ ਕਰੂਗੀ ਇਹਦੇ ਤੇ, ਜਿਹੜਾ ਆਲੂ ਪੱਟ ਕੇ ਆਲੂ ਦੇ ਵਿੱਚ ਆਇਆ ਆਪਣਾ।
ਜੀ। ਸਹੀ ਆ, ਸਹੀ ਆ।
ਹਾਂਜੀ
ਅੱਛਾ, ਨਾਲ ਦੀ ਨਾਲ ਹੀ ਇਹ ਤੋਰ ਵੀ ਸਕਦੇ ਆ ਨਾ ਆਪਾਂ ਇਦਾਂ ਨਾਲ ਹੀ?
ਹਾਂਜੀ, ਇਹਨੂੰ ਨਾਲ ਹਿੱਸੇ ਨਾਲ ਟਰੈਕਟਰ ਟਰਾਲੀ ਦੇ ਨਾਲ ਇਹ ਅਟੈਚ ਹੋ ਜਾਂਦੀ ਆ।
ਓਕੇ।
ਜਿੰਨਾ ਜਿੰਨਾ ਪਿੱਛੇ ਢੇਰ ਨਿਕਲੀ ਜਾਊਗਾ, ਲੰਮਾ ਹੋਈ ਚੱਲੂ, ਓਨਾ ਇਹਨੇ ਅੱਗੇ ਤੁਰੀ ਜਾਣਾ ਵਾ।
ਅੱਛਾ, ਪਰ ਇਹਦਾ ਫਾਇਦਾ ਕੀ ਆ? ਉਦਾਂ ਆਪਣੇ ਆ ਬੰਦੇ ਬੋਰੀਆਂ ਸੱਟ ਕੇ ਵੀ ਢੇਰ ਲਾ ਦਿੰਦੇ ਆ, ਇਹ ਮਸ਼ੀਨ ਦਾ ਕੀ ਫਾਇਦਾ?
ਨਹੀਂ ਉਹਦੇ ਜੀ ਹੁਣ ਦੇਖੋ ਜੀ, ਹੁਣ ਬੋਰੀ ਆਰਾਮ ਨਾਲ ਸਿੱਟ ਰਹੇ ਆ, ਕਿੱਥੇ ਜ਼ੋਰ ਲਾ ਕੇ ਬੋਰੀਆਂ ਸਿੱਟਣੀ ਪੈਂਦੀ ਢੇਰ ਆਪਾਂ ਨੂੰ ਤਿੱਖਾ ਕਰਨ ਲਈ ਉੱਪਰੋਂ, ਤੇ ਨਾਲੇ ਆਪਣੀ ਮਿੱਟੀ ਬਾਹਰ ਨਿਕਲ ਰਹੀ ਆ ਜੀ।
ਜੀ। ਹਾਂ, ਅੱਛਾ, ਇਹ ਨਾਲ ਦੀ ਨਾਲ ਉਦਾਂ ਢੇਰ 'ਚ ਨਹੀਂ ਤੇ ਮਿੱਟੀ ਚੱਲ ਜਾਂਦੀ ਆ।
ਆਹ ਦੇਖੋ ਏਦਾਂ। ਹਾਂਜੀ ਹਾਂਜੀ, ਮਿੱਟੀ ਚਲ ਜਾਂਦੀ ਆ, ਵਿੱਚੋਂ ਘਾਹ ਫੂਸ ਸਾਰਾ ਬਾਹਰ ਨਿਕਲ ਜਾਂਦਾ ਆਪਣਾ।
ਠੀਕ ਹੈ। ਇਹਨੂੰ ਚਲਾਉਣ ਲਈ ਇੰਜਣ ਲਾਇਆ ਤੁਸੀਂ ਹਨਾ?
ਹਾਂਜੀ, ਇਹਨੂੰ ਚਲਾਉਣ ਇੰਜਨ ਲਾਇਆ ਆਪਾਂ। ਆਹ ਟੋਕਰੀ ਲੱਗ ਗਈ ਆਪਣੀ ਥੱਲੇ, ਨਾਲ ਬੈਲਟਾਂ ਪਾਈਆਂ ਹੋਈਆਂ ਥੱਲੇ ਵਿੱਚ ਇਹਦੇ ਆਪਣੇ ਆਲੂ ਢੇਰੀ ਲਾਉਣ ਲਈ ਸ਼ੁਰੂਆਤ ਕਰਨ ਲਈ, ਤੇ ਬਾਅਦ 'ਚ ਇਹਨੂੰ ਆਪਾਂ ਸਾਈਡ ਤੇ ਵੀ ਕਰ ਸਕਦੇ ਹਾਂ ਇਹਨੂੰ ਖੋਲ ਕੇ ਜੀ ਆਪਾਂ।
ਹਾਂ, ਅੱਛਾ, ਠੀਕ ਹੈ, ਸਹੀ ਹੈ।
ਇਹਦਾ ਅਲੱਗ ਤੋਂ ਇੰਜਣ ਇਹਦਾ ਅਲੱਗ ਰਹਿਣਾ ਮਸ਼ੀਨ ਦਾ।
ਕਿਆ ਬਾਤ ਭਾਈ, ਇੱਕ ਵਾਰ ਮਾੜਾ ਬੰਦ ਕਰਾ ਲਈਏ, ਫਿਰ ਮਕੈਨਿਜ਼ਮ ਸਮਝ ਥੋੜਾ ਰੌਲਾ ਪੈਂਦਾ ਹੋਣਾ। ਬੰਦ ਕਰ ਦਿਓ ਬਾਈ ਮਾੜਾ ਜਿਹਾ। ਅੱਛਾ, ਆਹ ਜਿਹੜੀ ਝੋਲੀ ਲਾਈ ਆ, ਫਿਰ ਇਹਦਾ ਕੀ ਕੰਮ ਆ?
ਇਹਦਾ ਜੀ ਆਲੂ ਦੀ ਹਾਈਟ ਘਟਾਉਣ ਲਈ ਮਤਲਬ ਇਹ 'ਚ ਬੈਲਟਾਂ ਲੱਗੀਆਂ ਹੋਈਆਂ ਵਿੱਚ, ਆਲੂ ਮਤਲਬ ਹੌਲੀ ਹੌਲੀ ਆਉਂਦਾ ਆਉਂਦਾ ਹੱਲੇ ਆਪਣਾ ਆ ਜਾਂਦਾ ਹੱਲੇ ਹੇਠਾਂ ਜੀ।
ਅੱਛਾ, ਓਕੇ,
ਜਿੰਨਾ ਉਚਾਈ ਤੋਂ ਡਿੱਗੂਗਾ ਆਲੂ, ਉਹ ਛਿਲਕਾ ਲਊਗਾ ਉਹਦਾ, ਖਰਾਬ ਹੋਊ ਆਲੂ ਨੂੰ।
ਉਹ ਛਿਲਕਾ ਲਊਗਾ, ਖਰਾਬ ਹੋਊਗਾ।
ਹਾਂਜੀ ਹਾਂਜੀ
ਸਹੀ ਹੈ। ਇਹ ਵਧੀਆ ਵੀ ਨਾਲ ਦੀ ਨਾਲ ਇਹਦਾ ਉਹ ਫਿਲਟਰ ਹੋਈ ਜਾਂਦਾ ਆਲੂ ਹਨਾ, ਵੀ ਉਹ ਥੱਲੇ ਹੁਣ ਦੇਖੋ ਕਿੰਨਾ ਕਚਰਾ ਉਧਰ ਨਿਕਲ ਗਿਆ।
ਹਾਂਜੀ ਹਾਂਜੀ। ਉਹ ਦੇਖੋ ਸਾਰਾ ਬਾਹਰ ਮਿੱਟੀ ਕਚਰਾ ਸਾਰਾ ਕੁਝ ਬਾਹਰ ਨਿਕਲ ਗਿਆ ਜੀ।
ਬਿਲਕੁਲ। ਅੱਛਾ, ਇਹਨੂੰ ਫਿਰ ਪੂਰਾ ਮਕੈਨਿਜ਼ਮ ਕੰਮ ਕਿਵੇਂ ਕਰਦਾ, ਕਿਹੜੇ ਕਿਹੜੇ ਸੰਦ ਲਾਏ ਇਹਨੂੰ? ਵੱਖਰੇ ਆ ਪੀਟਰ।
ਇਹ ਨਾਰਮਲ ਇੰਜਣ ਹੀ ਆਪਣਾ ਜੀ, ਜਿਵੇਂ ਆਪਣਾ ਪੀਟਰ ਇੰਜਣ ਕਹਿ ਦਿੰਦੇ ਆਪਾਂ ਬਸ, ਤੇ ਗੇਅਰ ਬਾਕਸ ਲਗਾ ਕੇ ਬਸ ਚੱਲੀ ਜਾਂਦਾ ਵਧੀਆ ਜੀ ਇਹ।
ਹਾਂ, ਠੀਕ ਹੈ, ਸਹੀ ਹੈ, ਠੀਕ ਹੈ।
ਹਾਂਜੀ, ਬਾਕੀ ਰੋਲਰ ਲੱਗੇ ਹੋਏ ਆ ਸਾਰੇ ਸਫਾਈ ਕਰਨ ਲਈ ਇਹਦੇ 'ਚ।
ਅੱਛਾ, ਇੱਥੇ ਰੋਲਰ ਆ।
ਹਾਂਜੀ, ਰੋਲਰ ਆ ਗਏ ਸਾਰੇ ਆਪਣੇ ਇਹ ਵਾਲੇ,
ਓਕੇ, ਤੇ ਰੋਲਰਾਂ ਦੇ ਵਿੱਚੋਂ ਹੀ ਫਿਰ ਸਾਰੀ ਇਹ ਮਿੱਟੀ।
ਰੋਲਰਾਂ 'ਚ ਸਾਰੀ ਸਫਾਈ ਹੋ ਜਾਂਦੀ ਹੈ ਪੂਰੀ।
ਠੀਕ ਆ। ਅੱਛਾ, ਇਹ ਵਾਲੇ ਪ੍ਰੋਜੈਕਟ ਨੂੰ ਫਿਰ ਕਿੰਨਾ ਟਾਈਮ ਲਾਇਆ ਤੁਸੀਂ ਬਣਾਉਣ ਨੂੰ?
ਇਹਨੂੰ ਟਾਈਮ ਬਹੁਤ ਲੱਗਿਆ ਜੀ, ਇਹਨੂੰ ਸਾਲ ਤੋਂ ਉੱਪਰ ਚੱਲ ਰਿਹਾ ਕੰਮ ਇਹਦਾ ਵੀ।
ਓਕੇ।
ਹਾਂਜੀ ਹਾਂਜੀ
ਤੇ ਹੁਣ ਜਦੋਂ ਆਉਂਦੇ ਆ ਲੋਕ ਵੇਖਣ, ਕੀ ਰਿਸਪੌਂਸ ਦਿੰਦੇ ਇਹਨੂੰ?
ਜੀ, ਬਹੁਤ ਵਧੀਆ ਜੀ।
ਓਕੇ।
ਇਹਦੇ ਕੰਮ ਕਰਨਾ ਸੌਖਾ ਵਾ, ਢੇਰ ਲਵਾਉਣਾ ਸੌਖਾ, ਨਾਲ ਢੇਰ ਦੀ ਸਫਾਈ ਹੋ ਜਾਂਦੀ ਆ।
ਸਹੀ ਹੈ,
ਢੇਰ ਨਹੀਂ ਜ਼ਿਆਦਾਤਰ ਉਹ ਵਿੱਚੋਂ ਆਲੂ ਵਿੱਚ ਰਹਿ ਜਾਂਦਾ ਖਰਾਬ, ਉਹ ਵਿੱਚੋਂ ਇਹਨਾਂ ਸਾਫ ਸਾਰਾ ਹੋ ਜਾਂਦਾ ਵਾ।
ਠੀਕ ਆ। ਅੱਛਾ, ਫਿਰ ਗ੍ਰੇਡਿੰਗ ਨੂੰ ਲੈ ਕੇ ਵੀ ਕੋਈ ਮਸ਼ੀਨ ਬਣਾਈ ਹੈ ਜਿਹੜੀ ਗ੍ਰੇਡਰ ਵੀ ਗਾਂਹ ਛਾਂਟੀ ਕਰੇਗਾ? ਹਲੇ ਇੱਥੋਂ ਤੱਕ ਪਹੁੰਚਿਆ ਆਪਣਾ ਹੋਵੇ?
ਇਹ ਨਹੀਂ, ਹਾਂਜੀ, ਆਪਣਾ ਚੱਲ ਰਿਹਾ ਕੰਮ ਉਹਦਾ 'ਚ।
ਅੱਛਾ, ਪ੍ਰੋਜੈਕਟ ਚੱਲ ਰਿਹਾ।
ਹਾਂ, ਚੱਲ ਰਿਹਾ ਜੀ, ਹਾਂਜੀ ਆਪਣਾ।
ਚਲੋ।
ਦੁਆ ਵਾ ਵੀ ਅਗਲੇ ਸਾਲ ਤੁਸੀਂ ਉਹ ਵੀ ਲਾਂਚ ਕਰ ਦੋ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਜੀ, ਇਹ ਵਧੀਆ। ਇਹਦੇ ਤੇ ਫਿਰ ਬੰਦਿਆਂ ਦੀ ਕੀ ਲੋੜ ਪੈਂਦੀ, ਕਿੰਨੀ ਕੁ ਲੋੜ ਪੈਂਦੀ?
ਨਹੀਂ, ਇਹ ਤੇ ਬੰਦੇ ਦੀ ਕੋਈ ਲੋੜ ਨਹੀਂ ਜੀ।
ਹਾਂ,
ਬਸ ਜਿਹੜੇ ਅੱਗੇ ਆਪਣੀ ਲੇਬਰ ਲੱਗਦੀ ਹੈ ਆਪਣੇ ਆਲੂ ਨੂੰ ਜਿਵੇਂ ਢੇਰ ਤੇ ਸਿੱਟਦੇ ਆ ਆਪਾਂ ਆਲੂ ਨੂੰ, ਉਵੇਂ ਹੀ ਉਵੇਂ ਮਤਲਬ ਉਹਨਾਂ ਨੇ ਆਲੂ ਮੈਂ ਟਰਾਲੀ ਚੋਂ ਇੱਧਰ ਇੱਧਰ ਢੇਰੀ ਕਰੀ ਜਾਣਾ ਬੋਰੀਆਂ।
ਮਤਲਬ ਜੀ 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 ਠੀਕ ਆ, ਭਾਵੇਂ ਦੋ ਬੰਦੇ ਹੀ ਸਿੱਟੀ ਜਾਣ।
ਬਸ ਦੋ ਬੰਦੇ ਸਿੱਟੀ ਜਾਣਾ। ਹਾਂਜੀ ਹਾਂਜੀ।
ਠੀਕ ਆ, ਉਹਨੇ ਨਾਲ ਇੱਧਰੋਂ ਚੱਲੀ ਜਾਣਾ।
ਬਾਹਰ ਆਈ ਜਾਣਾ ਸਾਰਾ ਆਲੂ।
ਬਾਕੀ ਜਦੋਂ ਗਾਂਹ ਨੂੰ ਤਰਵਾਉਣਾ, ਉਹ ਇਸ਼ਾਰਾ ਦੇ ਕੇ ਗਾਂਹ ਨੂੰ ਬੰਦਾ
ਬਸ ਉਹ ਇਸ਼ਾਰਾ ਦੇਣਾ ਬੰਦੇ ਨੂੰ, ਪਿੱਛੇ ਢੇਰੀ ਬੋਰੀ ਆਪਣੀ ਸਿੱਧੀ ਆਈ ਜਾਣੀ ਹੈ ਨਾਲ ਦੀ ਨਾਲ।
ਠੀਕ ਆ ਜੀ।
ਇਹ ਨਾਲ ਮਸ਼ੀਨ ਨੇ ਟਰਾਲੀ ਨਾਲ ਤੁਰਨਾ ਨਾਲ ਹੀ, ਇਹਦਾ ਇੰਜਨ ਆਪਣਾ ਅਲੱਗ ਤੋਂ ਆ ਗਿਆ।
ਬਿਲਕੁਲ, ਬਹੁਤ ਵਧੀਆ।
ਹਾਂਜੀ ਹਾਂਜੀ।
ਤੇ ਇਹ ਫਿਰ ਹੁਣ ਗਾਂਹ ਵੇਚਣ ਲਈ ਬਣਾਈਆਂ ਨੇ ਜਾਂ ਇਹ ਤੁਸੀਂ ਆਪ? ਇਹ ਵੀ ਅੱਛਾ, ਵੇਚਣ ਲਈ ਆ।
ਨਹੀਂ, ਗਾਂਹ ਜੀ ਵੇਚਣ ਵਾਲਾ ਜੀ ਆਪਣੀ ਇਹ।
ਮੈਂ ਕਿਹਾ ਵੀ ਸ਼ਾਇਦ ਕਈ ਵਾਰ ਹੁੰਦਾ ਵੀ ਸਰਵਿਸ ਹੀ ਦੇਣੀ ਆ ਇਕੱਲੀ।
ਹਾਂ, ਵੇਚਣ ਲਈ। ਨਹੀਂ ਨਹੀਂ, ਵੇਚਣ ਲਈ ਆਪਣਾ ਜੀ ਇਹ।
ਵੇਚਣ ਦੀ ਵੀ ਆ।
ਬਾਕੀ ਇਹ ਜਿਹੜਾ ਕੋਈ ਬੰਦਾ ਕੋਈ ਵੀ ਘਰ ਆਪਣਾ ਕਿਰਾਏ ਦਾ ਕੰਮ ਕਰ ਰਿਹਾ ਜੀ, ਉਹਨਾਂ ਲਈ ਬਾਹਲੀ ਵਧੀਆ ਚੀਜ਼ ਹੈ ਜੀ ਇਹ।
ਹਾਂ, ਵੀ ਉਹ ਲਿਜਾ ਹਾਂ
ਜਿਵੇਂ ਆਪਾਂ ਆਲੂ ਪੱਟ ਲਿਆ, ਟਰਾਲੀ 'ਚ ਪਾਤਾ ਉਹਨੇ ਆਲੂ ਮਸ਼ੀਨ ਨੇ, ਫਿਰ ਇੱਧਰ ਆ ਗਿਆ, ਸਾਰਾ ਸਿਸਟਮ ਮਤਲਬ ਮਸ਼ੀਨਰੀ ਕਰਨ ਹੋ ਗਿਆ।
ਹਾਂ, ਮਤਲਬ ਜ਼ਰੂਰੀ ਨਹੀਂ ਆ ਵੀ ਬੰਦੇ ਨੇ ਪੂਰੀ ਅਸੈਸਰੀ ਇਕੱਠੀ ਖਰੀਦਣੀ ਆ।
ਹਾਂਜੀ ਹਾਂਜੀ।
ਜਿਹਨੇ ਮਸ਼ੀਨ ਖਰੀਦਣੀ, ਮਸ਼ੀਨ ਖਰੀਦ ਸਕਦਾ, ਜਿਹਨੇ ਆਹ ਵਾਲਾ ਜੁਗਾੜ ਖਰੀਦਣਾ ਉਹ।
ਮਸ਼ੀਨ ਖਰੀਦ ਲਵੇ। ਹਾਂਜੀ ਹਾਂਜੀ।
ਵੈਸੇ ਇਹਨੂੰ ਟੈਕਨੀਕਲ ਭਾਸ਼ਾ 'ਚ ਸ਼ਬਦ ਕੀ ਵਰਤਦੇ ਆਹ ਵਾਲੇ?
ਇਹਨੂੰ ਜੀ ਆਪਾਂ ਦਾ ਜੀ ਰੈਕਰ ਮਸ਼ੀਨ ਕਹਿੰਦੇ ਇਹਨੂੰ।
ਓਕੇ, ਠੀਕ ਹੈ,
ਹਾਂਜੀ ਹਾਂਜੀ। ਆਪਾਂ ਨਾਰਮਲ ਕਹਿ ਦਈਏ ਢੇਰ ਲਗਾਉਣ ਵਾਲੀ ਮਸ਼ੀਨ ਕਹਿ ਦਿੰਦੇ ਆਪਾਂ ਜੀ।
ਸਹੀ ਹੈ। ਹੋਰ ਇਹ ਕਿਉਂਕਿ ਜਿਹੜੀ ਆਪਾਂ ਪਿਛਲੇ ਸਾਲ ਤੁਹਾਡੀ ਪਿਛਲੇ ਸਾਲਾਂ 'ਚ ਵੱਡੀ ਮਸ਼ੀਨ ਵੇਖੀ, ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਸਮਾਨ ਲਾਏ ਸੀ, ਟਰੱਕ ਦਾ ਵੀ।
ਹਾਂਜੀ ਹਾਂਜੀ। ਉਹਦਾ ਜੀ ਇੱਕ ਤਰ੍ਹਾਂ ਦੀ ਫੈਕਟਰੀ ਸੀ।
ਹਾਂ, ਤੇ ਇਹਦੇ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸਮਾਨ ਲਾਇਆ ਆਹ ਵਾਲੇ 'ਚ?
ਹਾਂਜੀ। ਇਹਦੇ 'ਚ ਜੀ ਨਾਰਮਲ ਇੰਜਣ ਆ ਗਿਆ, ਟਰੈਕਟਰ ਟਾਇਰ ਆ ਗਏ, ਜਿਵੇਂ ਮਤਲਬ ਗੇਅਰ ਬਾਕਸ ਆ ਗਿਆ ਤੂੜੀ ਵਾਲਾ ਰੀਪਰ ਦਾ।
ਅੱਛਾ, ਰੀਪਰ ਦਾ ਹੀ ਲਾਤਾ।
ਹਾਂਜੀ, ਰੀਪਰ ਦਾ ਬਾਹਲਾ ਕੁਛ ਇਹ 'ਚ ਹੈ ਨਹੀਂ ਗਾ ਐਕਸਟਰਾ ਕੁਛ ਜ਼ਿਆਦਾ।
ਓਕੇ।
ਆਹ ਪਟੇ ਆਪਣੇ ਜਿਹੜੇ ਆ ਗਏ ਆ ਨਾਰਮਲ ਪਾਏ ਹੋਏ ਗ੍ਰੇਡਰ ਵਾਲੇ ਪਟੇ ਆ ਗਏ ਉੱਪਰ ਮਾਲ ਚਾੜਨ ਲਈ।
ਅੱਛਾ, ਆਹ ਸਾਰੀਆਂ ਇਹ ਰਬੜਾਂ ਹੀ ਆ ਨਾ?
ਸਾਰੀ ਰਬੜ ਹੈ ਜੀ, ਸਾਰੀ ਰਬੜ ਕੋਟਿੰਗ ਆ, ਜਿਹਨੇ ਸਾਈਡਾਂ ਖੱਬੇ ਸੱਜੇ ਸਾਰਾ ਰਬੜ ਕੋਟਿੰਗ ਆ ਆਪਣਾ।
ਓਕੇ
ਇਹ ਮੁੜ ਕੇ ਆਲੂ ਡੈਮੇਜ ਜ਼ਿਆਦਾ ਹੋ ਜਾਂਦਾ ਵਾ, ਆਪਾਂ ਜ਼ਿਆਦਾ ਸਾਰੇ ਰਬੜ ਰਬੜ ਲਗਾਉਂਦੇ ਨਾਲ।
ਓਕੇ, ਠੀਕ ਆ। ਮਤਲਬ ਇਹ ਪਟੇ ਦੇ ਉੱਤੇ ਹੀ ਤੁਸੀਂ ਇਹਨੂੰ ਫਿਰ ਵੱਢ ਕੇ ਉਸ ਹਿਸਾਬ ਨਾਲ।
ਹਾਂਜੀ ਹਾਂਜੀ, ਆ ਰਬੜ ਆ ਸਾਰੀ ਜੀ ਇਹ।
ਵਧੀਆ ਜੀ, ਚੰਗਾ weight ਚੱਕ ਲੈਂਦੇ ਵੈਸੇ ਸਾਰੇ ਇਹ।
ਹਾਂਜੀ ਹਾਂਜੀ। ਵੇਟ ਤਾਂ ਬਹੁਤ ਚੱਕ ਲੈਂਦਾ ਜੀ।
ਵਧੀਆ ਜੀ, ਬਹੁਤ ਸੋਹਣਾ ਪ੍ਰੋਜੈਕਟ ਹੈ ਤੁਹਾਡਾ।
ਹਾਂਜੀ ਹਾਂਜੀ।
ਵਾਪਸ ਅਸੀਂ ਫਿਰ ਖੇਤ ਆ ਗਏ ਆ ਤੇ ਹੁਣ ਵੇਖਦੇ ਆ ਵੀ ਡਾਇਰੈਕਟ ਬੋਰੀ ਕਿਵੇਂ ਭਰਦੀ ਆ ਮਸ਼ੀਨ ਨਾਲ ਲੱਗ ਕੇ। ਤੇ ਬੜਾ ਆਸਾਨ ਜਿਹਾ ਤਰੀਕਾ ਬੋਰਾ ਲਾਉਣ ਦਾ। ਆਹ ਵਧੀਆ ਕੀਤਾ ਵੀ ਤੁਸੀਂ ਆਹ ਲੀਵਰ ਜੇ ਲਾਤੇ ਨਾਲ ਹਨਾ।
ਹਾਂਜੀ ਹਾਂਜੀ। ਇਹ ਜਿਵੇਂ ਆਪਾਂ ਗ੍ਰੇਡਰ ਦੇ, ਆਪਾਂ ਗ੍ਰੇਡਰ ਮਸ਼ੀਨ ਨਹੀਂ ਹੁੰਦੀ ਜਿਵੇਂ ਆਪਣੀ, ਉਹਦੇ 'ਚ ਇੱਕ ਬੋਰੀ ਭਰ ਜਾਂਦੀ ਹੈ, ਇੱਕ ਲਾਹ ਦੀ, ਇੱਕ ਦੂਜੀ ਕਰ ਲਈਦੀ ਆ।
ਹਾਂ ਹਾਂ, ਵੀ ਆਹ ਲਾਗੇ ਆ ਕੇ ਵਿਖਾਓ ਆਲੂ ਆਦੇ ਕਿੱਦਾਂ ਡਿੱਗ ਰਹੇ ਇਹਦੇ 'ਚ।
ਜੇ ਹੁਣ ਇੱਕ ਬੋਰੀ ਭਰ ਜਾਂਦੀ ਹੈ ਇਹਦੇ 'ਚ ਜੀ, ਆਹ ਆਪਾਂ ਇਧਰ ਐਂ ਕਰ ਦਿੰਦਾ, ਆਹ ਬੋਰੀ ਉਤਰ ਜਾਣੀ ਨਾਲ ਦੀ ਨਾਲ।
ਹਾਂਜੀ। ਅੱਛਾ, ਮਤਲਬ ਫਿਰ ਆਹ ਵਾਲੀ 'ਚ ਹੁਣ ਆਉਣ ਲੱਗ ਪੈਣੇ।
ਹੁਣ ਇਹ ਚਾਲੂ, ਇਹ ਚ ਆਉਣ ਲੱਗ ਗਿਆ।
ਠੀਕ ਆ, ਇਹ ਵਧੀਆ, ਮਤਲਬ ਇੱਕ ਭਰਦੀ ਆ ਤੇ ਨਾਲ ਦੂਸਰੀ ਤੁਸੀਂ ਰੱਖ ਸਕਦੇ ਹੋ ਨਾ, ਬੈਕਅਪ ਦੇ ਤੌਰ ਤੇ, ਕਿਉਂਕਿ ਚਾਰ ਲੱਗ ਗਈਆਂ ਪਰ ਭਰਨੀਆਂ ਆਪਾਂ ਦੋ ਹੀ ਆ ਦੋਨੋਂ ਪਾਸਿਓਂ।
ਹਾਂਜੀ ਹਾਂਜੀ। ਦੂਸਰੀ ਰੱਖ ਲੈਂਦੇ, ਇੱਕ ਸਪੇਅਰ ਰੱਖ ਦਿੰਦੀ। ਹਾਂਜੀ, ਬੈਕਅਪ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਧਰੋਂ ਉਹ ਵਾਲੀ ਭਰ ਲਓ, ਉਧਰੋਂ ਉਹ ਵਾਲੀ ਪਾਸੇ, ਤੇ ਜਿੱਧਰ ਨੂੰ ਲੌਕ ਸੈੱਟ ਤਾਂ ਉਧਰਲੀ ਲੌਕ ਹੋ ਜਾਣੀ।
ਬਾ ਉਧਰ ਨੂੰ ਬੋਰੀ ਜਾਊ ਜਾਊ।
ਸੋ ਇਹ ਵਧੀਆ ਸਕੀਮ ਆ
ਆਪਣਾ ਜਿੱਥੇ ਵੀ ਆਲੂ ਨਾ ਵੀਰ ਜੀ, ਅੱਗੇ ਜਾਲ ਦੂਜੇ ਜਾਲ ਨੂੰ ਆਲੂ ਪਾਸ ਕਰਦਾ ਵਾ, ਸਾਰੇ ਕਿਤੇ ਆਪਣਾ ਰਬੜ ਕੋਟਿੰਗ ਵੀ ਹੈਗੀ ਆ ਤੇ ਸਾਰੇ ਕਿਤੇ ਆਪਣੀ ਆ ਦੇਖੋ ਫੋਮ ਲੱਗੀ ਹੋਈ ਹੈ, ਮਤਲਬ ਆਲੂ ਇੱਥੇ ਡਿੱਗ ਜਾਊਗਾ ਤੇ ਉਹਤੇ ਸਕਰੈਚ ਨਾ ਪਵੇ, ਚਾਹੇ ਖੱਬੇ ਜਾਂ ਸੱਜੇ ਆ ਪਟਾ ਲੱਗਿਆ ਹੋਇਆ ਆਪਣਾ ਵੀ ਆਲੂ ਬਿਲਕੁਲ ਖਰਾਬ ਨਾ ਹੋਵੇ।
ਜੀ। ਠੀਕ। ਠੀਕ ਜੀ, ਵੈਸੇ ਜਿਹੜੇ ਤੁਹਾਡੇ ਕੋਲ ਕਿਸਾਨ ਆਉਂਦੇ ਆ ਹੁਣ, ਉਹ ਜ਼ਿਆਦਾ ਮੰਗ ਕਿਹੜੀ ਰੱਖਦੇ ਆ ਵੀ ਬੋਰੀਆਂ ਅਸੀਂ ਭਰ ਲੈਣੀਆਂ ਟਰੈਕਟਰ ਕਿ ਟਰਾਲੀ 'ਚ ਲੋਡ ਕਰਨਾ?
ਹਾਂਜੀ, ਨਹੀਂ, ਜ਼ਿਆਦਾ ਜਿਹੜੇ ਸੀਡ ਦਾ ਕੰਮ ਕਰ ਰਹੇ ਆ, ਬੋਰੀ ਕਹਿੰਦੇ, ਬੋਰੀ ਭਰਨ ਨੂੰ ਮਤਲਬ ਕਹਿ ਰਹੇ ਜ਼ਿਆਦਾਤਰ।
ਅੱਛਾ।
ਤੇ ਜਿਨ੍ਹਾਂ ਦਾ ਰਾਸ਼ਨ ਵੈਰਾਈਟੀ ਦਾ ਕੰਮ ਆ, ਮਤਲਬ ਮੰਡੀ ਦੇ ਵੇਚਣ ਵਾਲਾ ਆਲੂ ਆ, ਉਹ ਟਰਾਲੀ 'ਚ ਪਵਾ ਕੇ ਰਾਜੀ ਆ।
ਹਾਂਜੀ, ਓਕੇ।
ਹਾਂਜੀ, ਡਿਮਾਂਡ ਦੋਨਾਂ ਤਰ੍ਹਾਂ ਦੀ ਹੈ, ਬਰਾਬਰ ਜੀ।
ਮਤਲਬ ਦੋਨੋਂ ਡਿਮਾਂਡਾਂ ਦੋਨੋਂ ਪਾਸੇ ਬਰਾਬਰ ਜੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ,
ਸਹੀ ਹੈ ਜੀ, ਠੀਕ ਹੈ ਜੀ। ਬਾਕੀ ਚਲੋ ਅਰਦਾਸ ਕਰਦੇ ਹਾਂ ਵੀ ਜਿੱਦਾਂ ਤੁਹਾਡਾ ਪਹਿਲਾ ਪ੍ਰੋਜੈਕਟ ਵਧੀਆ ਸੀਗਾ, ਇਹ ਵੀ ਚਲੋ ਸਕਸੈਸਫੁਲ ਜਾਵੇ।
ਹਾਂਜੀ ਹਾਂਜੀ। ਇਹ ਤਾਂ ਜੀ ਬਹੁਤ ਵਧੀਆ ਪਸੰਦ ਕਰਿਆ ਵਾ, ਇੱਕ ਤਾਂ ਬਜਟ ਦੇ ਵਿੱਚ ਆ ਗਿਆ ਬਹੁਤ।
ਹਾਂ ਜੀ, ਬਾਕੀ ਨਹੀਂ ਵਧੀਆ ਵੀ ਲੱਗਦਾ ਵੀ ਹੁਣ ਆਪਾਂ ਇਹ ਕਹਿੰਦੇ ਆ ਵੀ ਅਸੀਂ ਬਾਹਰਲੇ ਮੁਲਕ ਦੀ ਫਲਾਣੇ ਦੀ ਮਸ਼ੀਨ ਮੰਗਾਈ ਆ, ਤੇ ਚੰਗੀ ਗੱਲ ਆ ਵੀ ਆਪਣੇ Punjab ਦੀਆਂ ਹੀ ਮਸ਼ੀਨਾਂ ਜੇ ਆਪਾਂ ਆਪ ਵਰਤ ਲਈਏ ਇੱਥੇ ਬਣਾ ਕੇ, ਹਨਾ, ਤੇ ਉਹਦੇ 'ਚ ਹੁਣ ਤੁਹਾਡੇ ਵਰਗੇ ਨੌਜਵਾਨ ਜੇ ਮੂਹਰੇ ਆ ਰਹੇ ਆ ਤੇ ਚੰਗੀ ਗੱਲ ਆ, ਇਹ ਖੁਸ਼ੀ ਵਾਲੀ ਗੱਲ ਆ।
ਹਾਂਜੀ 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 ਹਾਂਜੀ, ਸਹੀ ਹੈ, ਸਹੀ ਹੈ ਜੀ। ਹਾਂਜੀ ਹਾਂਜੀ ਹਾਂਜੀ। ਉਹ ਆਲੂ ਦੀ ਮਸ਼ੀਨਰੀ 'ਚ ਆਪਾਂ ਖੇਤੀ ਕਰਦੇ ਨਾਲ, ਤੇ ਹੁਣ ਆਪਾਂ ਤਾਂ ਵੱਧ ਤੋਂ ਵੱਧ ਇਸ ਕੰਮ ਬਾਰੇ ਵੀ ਕਿਹੜੀ ਕਿਵੇਂ ਚੀਜ਼ ਚਾਹੀਦੀ, ਕਿਵੇਂ ਚੀਜ਼ ਚਾਹੀਦੀ ਆ, ਕਿੱਥੇ ਸਕ੍ਰੈਚ ਪੈਣਾ ਨਾ ਪਵੇ, ਮਤਲਬ ਉਹ ਸਾਰਾ ਧਿਆਨ ਤਾਂ ਦਿੱਤਾ ਜਾਂਦਾ ਵੱਧ ਦੇ ਨਾਲ ਆਪਾਂ।
ਹੂੰ ਹਾਂ ਜੀ, ਬਿਲਕੁਲ ਜੀ, ਸਹੀ ਗੱਲ ਆ। ਕਿਉਂਕਿ ਬੰਦਾ ਜਦੋਂ ਨਾਲ ਦੀ ਨਾਲ ਕਰਦਾ, ਉਹ ਪ੍ਰੈਕਟੀਕਲ ਫਿਰ ਹੁੰਦਾ ਰਹਿੰਦਾ ਨਾ।
ਹਾਂਜੀ ਹਾਂਜੀ, ਉਹ ਪਤਾ ਲੱਗਦਾ ਰਹਿੰਦਾ ਆਪਾਂ ਨਾਲ।
ਹੁਣ ਕਿਸਾਨ ਨੂੰ ਖੁਦ ਪਤਾ, ਜਿਵੇਂ ਕਿ ਕਿਸਾਨ ਅੱਧਾ ਵਿਗਿਆਨੀ ਆਪ ਹੀ ਹੁੰਦਾ ਹੈ।
ਅੱਧਾ ਵਿਗਿਆਨੀ ਆਪ ਹੁੰਦਾ ਜੀ, ਉਹ ਆਪ ਆਪਾਂ ਖੁਦ ਖੇਤੀ ਕਰਦੇ ਹਾਂ ਜੀ।
ਹਾਂ ਬਿਲਕੁਲ। ਠੀਕ ਆ ਬਾਈ ਜੀ, ਫਿਰ ਮਿਹਰਬਾਨੀ।
ਠੀਕ ਹੈ ਬਾਈ ਜੀ।
ਤੇ ਹਾਂ, ਜਾਂਦੇ ਜਾਂਦੇ ਐਡਰੈਸ ਜ਼ਰੂਰ ਦੱਸਿਓ ਵੀ ਤੁਹਾਡਾ ਵੈਸੇ ਐਡਰੈਸ ਕੀ ਹੈ, ਨੰਬਰ ਤਾਂ ਆਪਾਂ ਸ਼ੋਅ ਕਰਤਾ ਪਹਿਲਾਂ ਹੀ।
ਆਪਣਾ ਜੀ ਮੇਨ ਸ਼ਹਿਰ ਆ ਜਾਂਦਾ ਜਗਰਾਉਂ, ਤੇ ਨਾਲ ਪਿੰਡ ਆਪਣਾ ਆ ਜਾਂਦਾ ਸਦਰਪੁਰਾ ਜੀ।
ਅੱਛਾ ਜੀ, ਠੀਕ ਆ। ਸਦਰਪੁਰੇ ਦੇ ਵਿੱਚ ਹੀ ਆਪਣੀ ਵਰਕਸ਼ਾਪ?
ਸਦਰਪੁਰਾ ਪਿੰਡ ਦੇ ਵਿੱਚ ਹੀ ਵਰਕਸ਼ਾਪ ਆਪਣੀ।
ਠੀਕ ਆ, ਉੱਥੇ ਹੀ ਸਾਰੀਆਂ ਸਹੂਲਤਾਂ।
ਹਾਂਜੀ ਹਾਂਜੀ, ਠੀਕ ਹੈ, ਧੰਨਵਾਦ।
ਠੀਕ ਆ, ਫਿਰ ਮਿਹਰਬਾਨੀ। ਤੇ ਬਾਕੀ ਬਾਈ ਦਾ ਨੰਬਰ ਤਾਂ ਆਪਾਂ ਪਹਿਲਾਂ ਹੀ ਫਲੈਸ਼ ਕੀਤਾ, ਜੇ ਤੁਸੀਂ ਇਹਨਾਂ ਨੂੰ ਉੱਦਾਂ ਵਿਜ਼ਿਟ ਕਰਨਾ ਤੇ ਉੱਥੇ ਜਾ ਕੇ ਮਿਲ ਸਕਦੇ ਹੋ। ਠੀਕ ਆ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। Bye bye.